ਇੰਨਾ ਜ਼ਿਆਦਾ ਇਸ ਫੈਕਟਰੀ ਦੇ ਵਿੱਚੋਂ ਜਿਹੜਾ ਕੀ ਮਤਲਬ ਕਿ ਇਹ ਇਹਦੇ ਵਿੱਚੋਂ ਕੀ ਇਹੋ ਜਿਹਾ ਨਿਕਲਦਾ ਵੀ ਜਿਸ ਦਾ ਇਫੈਕਟ ਸਾਰੇ ਪਿੰਡ ਦੇ ਲੋਕਾਂ ਦੇ ਸਾਹ ਦੇ?
ਇਹ ਟਾਇਰਾਂ ਨੂੰ ਉਬਾਲਦੇ ਨੇ, ਉਬਾਲ ਕੇ ਚੋਂ ਟਾਇਰ ਤਾਂਬਾ, ਲੋਹਾ, ਤਾਰ ਤੇ ਤੇਲ ਲਹਿਦਾ ਅੱਡ ਅੱਡ ਕਰਦੇ ਆ। ਉਹਦੇ ਨਾਲ ਸਾਡੇ ਪਿੰਡ 'ਚ Cancer, ਸਾਹ, ਦਮੇ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਸ਼ਿਕਾਰ ਹੋਣ ਲੱਗਿਆ।
ਬੰਦਿਆਂ ਤੋਂ ਇਲਾਵਾ ਕੋਈ ਫਸਲਾਂ ਵਗੈਰਾ ਤੇ ਵੀ ਇਸ ਦਾ ਇਫੈਕਟ ਪੈ ਰਿਹਾ?
ਫਿਰ ਇਹ ਥੋੜੀ ਆ ਵੀ ਸਾਨੂੰ ਜ਼ਹਿਰ ਦੇਣਗੇ ਜੀ। ਜੇ ਸਰਕਾਰਾਂ ਇਹਨਾਂ ਦੇ ਉਹ ਪੂਰੇ ਕਰਦੀਆਂ, ਹਦਾਇਤਾਂ ਪੂਰੀਆਂ ਕਰਦੀਆਂ, ਤਾਂ ਅਸੀਂ ਜ਼ਹਿਰ ਲੈ ਕੇ ਥੋੜੀ ਮਰਾਂਗੇ ਜੀ।
ਫੈਕਟਰੀ ਦੇ ਮਾਲਕ ਨੇ ਜੇ ਉਰੇ ਕੇ ਰਹਿਣ, ਤੁਸੀਂ ਪ- ਪਲਾਟ ਫ੍ਰੀ ਦਿਓਗੇ?
ਹਾਂ ਜੀ, ਸਣੇ ਬੱਚੇ ਰਹਿਣਾ ਅੱਗੇ ਉਰੇ।
ਜੇ ਇਹ ਫੈਕਟਰੀ ਇੰਨੀ ਸ਼ੁੱਧ ਆ, ਇੰਨੀ ਮਤਲਬ ਇਫੈਕਟ ਨਹੀਂ ਕਰਦੀ, ਤੂੰ ਆ ਕੇ ਇੱਥੇ ਰਹਿ, ਅਸੀਂ ਤੈਨੂੰ ਜਗ੍ਹਾ ਫ੍ਰੀ ਦਿੰਦੇ ਆ, ਤੈਨੂੰ ਪਾਣ 'ਚ ਵੀ ਸਹਿਯੋਗ ਕਰਾਂਗੇ, ਠੀਕ ਹੈ ਜੀ। ਜੇ ਤੇਰੇ ਗੁਰਦੇ ਠੀਕ ਰਹਿ ਜਾਣਗੇ, ਫਿਰ ਸਾਡੇ ਵੀ ਗੁਰਦੇ ਠੀਕ ਨੇ।
ਜਿਹੜਾ ਲਾਲ ਆ ਉਹ ਖਤਰੇ ਦਾ ਨਿਸ਼ਾਨ ਆ। ਸਾਡਾ ਇਹਨਾਂ ਨੇ ਪਿੰਡ ਆ ਜਿਹੜਾ ਇੰਡਸਟਰੀ ਜ਼ੋਨ ਦਾ ਖਤਰੇ ਦੇ ਨਿਸ਼ਾਨ 'ਚ ਪਾ ਛੱਡਿਆ ਉਹਨਾਂ ਨੂੰ। ਹੁਣ ਜਦੋਂ ਜਦੋਂ ਅੱਗੇ ਅੱਗੇ ਹੋ ਰਹੀ ਜਾਂ ਫੈਕਟਰੀਆਂ ਆ ਜਾਣਗੀਆਂ ਤਾਂ ਲਗਭਗ ਮੰਨ ਕੇ ਚਲੋ ਸਾਡਾ ਪਿੰਡ ਮਰਨ ਕੰਢੇ ਹੀ ਆ ਬਾਈ।
ਸਤਿ ਸ਼੍ਰੀ ਅਕਾਲ, Puadh Web T V ਦੇਖ ਰਹੇ ਹੋ ਤੁਸੀਂ, ਮੈਂ dhwnwant Singh ghumaan. patiala ਦੀ ਬਿਲਕੁਲ ਜੜ੍ਹਾਂ ਦੇ ਵਿੱਚ ਵਸਿਆ ਹੋਇਆ ਪਿੰਡ ਹੈ ਦੌਣ ਕਲਾਂ, ਜਿੱਥੇ ਇੱਕ ਫੈਕਟਰੀ ਹੈ। ਫੈਕਟਰੀ ਦੇ ਬਾਹਰ ਪਿੰਡ ਦੌਣ ਕਲਾਂ ਦੇ ਲੋਕ ਧਰਨਾ ਲਾਈ ਬੈਠੇ ਨੇ। ਜਿੱਥੇ ਵੀਰ ਇਕੱਠੇ ਹੋਏ ਹੋਏ ਨੇ, ਉੱਥੇ ਹੀ ਧਰਨੇ ਦੇ ਵਿੱਚ ਬੀਬੀਆਂ ਵੀ ਵੀਰ ਹੋਰਾਂ ਦਾ ਸਾਥ ਨਿਭਾ ਰਹੀਆਂ ਨੇ। ਵੱਡੇ ਪੱਧਰ ਤੇ ਇਹ ਧਰਨਾ ਚੱਲ ਰਿਹਾ, ਤਕਰੀਬਨ ਦਸ ਗਿਆਰਾਂ ਦਿਨ ਹੋ ਗਏ ਧਰਨਾ ਲਗਾਇਆਂ ਨੂੰ। ਕੀ ਮੰਗ ਹੈ ਇਹਨਾਂ ਲੋਕਾਂ ਦੀ, ਕਿਉਂ ਧਰਨਾ ਲਗਾਇਆ ਗਿਆ, ਕੀ ਦਿੱਕਤ ਹੈ ਇਹਨਾਂ ਨੂੰ ਫੈਕਟਰੀ ਤੋਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਸ ਫੈਕਟਰੀ ਦੇ ਬਾਹਰ ਤੁਹਾਡਾ ਸਾਰਾ ਪਿੰਡ ਤਕਰੀਬਨ ਦਸ ਗਿਆਰਾਂ ਦਿਨਾਂ ਤੋਂ ਧਰਨਾ ਲਾਈ ਬੈਠਾ, ਕਾਰਨ ਕੀ ਹੈ?
ਕਾਰਨ ਜੀ ਸਾਡੇ ਪਿੰਡ 'ਚ ਇੱਕ ਟਾਇਰਾਂ ਦੀ ਫੈਕਟਰੀ ਹੈ ਜੀ। ਇਹ ਟਾਇਰਾਂ ਨੂੰ ਉਬਾਲਦੇ ਨੇ, ਉਬਾਲ ਕੇ ਚੋਂ ਟਾਇਰ ਤਾਂਬਾ, ਲੋਹਾ, ਤਾਰ ਤੇ ਤੇਲ ਲਹਿਦਾ ਅੱਡ ਅੱਡ ਕਰਦੇ ਆ। ਉਹਦੇ ਨਾਲ ਸਾਡੇ ਪਿੰਡ 'ਚ Cancer, ਸਾਹ, ਦਮੇ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਸ਼ਿਕਾਰ ਹੋਣ ਲੱਗਿਆ। ਦੋ ਤਿੰਨ ਸਾਲ ਦੇ ਵਿੱਚ ਸਾਡੇ ਪਿੰਡ ਦਾ ਡੈਥ ਰੇਸ਼ੋ ਬਹੁਤ ਜ਼ਿਆਦਾ ਵੱਧ ਗਿਆ ਇਸ ਚੀਜ਼ ਦੀ ਇਸ ਚੀਜ਼ ਕਰਕੇ।
ਅੱਛਾ ਬਾਈ, ਇਹ- ਇਹ ਫੈਕਟਰੀ ਤੋਂ ਬਾਅਦ ਹੀ ਮਤਲਬ ਜਿਹੜੀ ਤੁਸੀਂ ਡੈਥ ਰੇਸ਼ੋ ਦੱਸ ਰਹੇ ਹੋ ਵਧਣ ਲੱਗੀ ਹੈ?
ਹਾਂਜੀ, ਕਿਉਂਕਿ ਜੇ ਹੁਣ ਇੱਕਦਮ ਪਹਿਲਾਂ ਮੰਨ ਕੇ ਚਲੋ ਜਿਹੜਾ ਡੈਥ ਰੇਸ਼ੋ ਆ ਵੀਰੇ, ਇਹ ਜਿਸ ਅਸੀਂ ਕਹਿੰਦੇ ਹਾਂ ਵੀ ਸਾਡੇ ਜਿਹੜਾ ਪਿੰਡ ਦਾ ਸਰਵੇ ਕਰਾਇਆ ਜਾਵੇ, ਦੋ ਤਿੰਨ ਸਾਲ ਦੇ ਵਿੱਚ ਸਾਡਾ ਡੈਥ ਰੇਸ਼ੋ ਸਾਹ ਤੇ Cancer ਦੀਆਂ ਬਿਮਾਰੀਆਂ ਕਰਕੇ ਜ਼ਿਆਦਾ ਵਧਿਆ ਹੋਇਆ।
ਹੂੰ ਬਾਈ, ਬਜ਼ੁਰਗਾਂ ਨੂੰ ਹੀ ਹੋ ਰਹੀ ਹੈ ਇਹ ਬਿਮਾਰੀ ਜਾਂ ਫਿਰ ਅ, ਬੱਚਿਆਂ ਨੂੰ ਵੀ?
ਮੈਂ ਤੇਤੀ ਸਾਲ ਦੀ ਉਮਰ ਹੈ ਜੀ, ਮੈਨੂੰ ਪੰਪ ਲੱਗ ਚੁੱਕਿਆ, ਮੇਰੀ ਸਾਹਮਣੇ ਮੋਟਰ ਹੈ ਜੀ।
ਹੂੰ
ਉਹ ਸਾਹਮਣੇ ਬਜ਼ੁਰਗ ਬੈਠੇ ਉਹਨਾਂ ਨੂੰ ਪੰਪ ਲੱਗ ਗਿਆ, ਉਹਨਾਂ ਦੀ ਇੱਧਰ ਮੋਟਰ ਹੈ ਜੀ।
ਹੂੰ ਮਤਲਬ ਅ, ਜ਼ਿਆਦਾਤਰ ਲੋਕ ਨੇ ਜਿਹੜੇ ਉਹ ਸਾਹ ਵਾਲੇ ਪੰਪ ਦੇ ਸਹਾਰੇ ਨੇ ਜਿਹੜੇ ਹੁਣ ਹੋ ਗਏ ਨੇ।
ਬਿਲਕੁਲ ਜੀ, ਤਕਰੀਬਨ ਤਕਰੀਬਨ ਮੰਨ ਕੇ ਚਲੋ ਇਸ ਟਾਈਮ ਜੇ ਸਾਰੇ ਪਿੰਡ ਦਾ ਸਰਵੇ ਕਰਾਇਆ ਜਾਵੇ, ਤੀਹ ਤੋਂ ਚਾਲੀ ਪਰਸੈਂਟ ਪਿੰਡ 'ਚ ਸਾਡੇ ਲੋਕ ਪੰਪ ਲੈ ਰਹੇ ਨੇ ਜੀ।
ਅੱਛਾ, ਮਤਲਬ ਇੰਨਾ ਜ਼ਿਆਦਾ ਇਸ ਫੈਕਟਰੀ ਦੇ ਵਿੱਚੋਂ ਜਿਹੜਾ ਕੀ ਮਤਲਬ ਕਿ ਇਹ ਇਹਦੇ ਵਿੱਚੋਂ ਕੀ ਇਹੋ ਜਿਹਾ ਨਿਕਲਦਾ ਵੀ ਜਿਸ ਦਾ ਇਫੈਕਟ ਸਾਰੇ ਪਿੰਡ ਦੇ ਲੋਕਾਂ ਦੇ ਸਾਹ ਦੇ ਉੱਤੇ ਪੈ ਰਿਹਾ?
ਟਾਇਰ ਉਬਾਲਦੇ ਨੇ ਜੀ ਜਦੋਂ, ਉਹਦੇ ਵਿੱਚ ਜਿਹੜੀਆਂ ਗੈਸਾਂ ਹੁੰਦੀਆਂ ਨੇ, ਟਾਇਰ ਦੇ ਵਿੱਚ ਖਤਰਨਾਕ ਗੈਸਾਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਉਹ ਸਾਰੀਆਂ ਗੈਸਾਂ ਨੂੰ ਇਹ ਹਵਾ 'ਚ ਛੱਡਦੇ ਆ।
ਹੂੰ ਹੂੰ
ਇਹ ਕਹਿੰਦੇ ਨੇ ਅਸੀਂ ਨਸ਼ਟ ਕਰਕੇ ਉਹਨੂੰ ਹਵਾ 'ਚ ਛੱਡਦੇ ਆ, ਪਰ ਉਹ ਹਵਾ ਦੇ ਵਿੱਚ ਕੁਛ ਨਾ ਕੁਛ ਪਰਸੈਂਟ ਤੱਤ ਤਾਂ ਰਹਿਣਗੇ ਹੀ ਨਾ ਜੀ।
ਹੂੰ ਹੂੰ ਤੇ ਉਹਦੇ ਨਾਲ ਫਿਰ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ, Cancer ਵਗੈਰਾ ਦਾ ਵੀ ਕੋਈ ਜਿਹੜਾ ਹੋਇਆ ਅੰਦਰ ਅਫੈਕਟਡ ਹੋਇਆ?
ਹਾਂਜੀ, ਤਕਰੀਬਨ ਤਕਰੀਬਨ ਮੰਨ ਕੇ ਚੱਲੋ ਜੀ Cancer ਇੱਕਦਮ ਸਾਡੇ ਚਾਰ ਮਹੀਨੇ ਦੇ ਵਿੱਚ ਵਿੱਚ ਬੰਦੇ ਦੀ ਡੈਥ ਹੋ ਜਾਂਦੀ ਹੈ। ਜੇ ਦੋ ਪੇਸ਼ੈਂਟ ਸਾਡੇ ਇਹੋ ਜਿਹੇ ਆ, ਤਿੰਨ ਤੋਂ ਚਾਰ ਮਹੀਨੇ ਪਹਿਲਾਂ ਉਹਨਾਂ ਨੂੰ Cancer ਸਟੇਟ ਸਾਹਮਣੇ ਆਈ ਹੈ ਸਟੇਜ, ਅਤੇ ਚਾਰ ਮਹੀਨੇ ਦੇ ਵਿੱਚ ਵਿੱਚ ਉਹਨਾਂ ਦੀ ਡੈਥ ਹੋ ਗਈ ਆ।
ਅੱਛਾ, ਚਾਰ ਮਹੀਨਿਆਂ ਦੇ ਵਿੱਚ ਡੈਥ ਹੋ ਗਈ। ਤੇ ਉਹਦਾ ਕੀ ਕਾਰਨ? ਤੁਸੀਂ ਡਾਕਟਰੀ ਰਿਪੋਰਟਾਂ ਵਗੈਰਾ ਪੜ੍ਹੀਆਂ ਹੋਣੀਆਂ, ਜ਼ਰੂਰੀ ਤਾਂ ਨਹੀਂ ਵੀ ਇਸ ਫੈਕਟਰੀ ਕਰਕੇ ਹੀ ਹੋਇਆ, ਉਹ ਹੋਰ ਵੀ ਕਾਰਨ ਹੋ ਸਕਦੇ ਨੇ?
ਕਾਰਨ ਹੋ ਸਕਦੇ ਵੀਰੇ, Cancer ਡੈਡ ਸੈੱਲ ਹਰ ਇੱਕ ਬੰਦੇ ਦੇ ਅੰਦਰ ਆ, ਆਪਾਂ ਨੂੰ ਵੀ ਪਤਾ, ਪਰ ਜਦੋਂ Cancer ਡੈਡ ਸੈੱਲ ਨੂੰ ਬੜਾਵਾ ਮਿਲਣਾ, ਉਹ ਦੂਸ਼ਿਤ ਹਵਾਵਾਂ, ਦੂਸ਼ਿਤ ਪਾਣੀ ਨਾਲ ਉਹ ਜ਼ਿਆਦਾਤਰ ਐਕਟਿਵ ਹੁੰਦੇ ਨੇ।
ਹੂੰ
ਠੀਕ ਆ, ਹੁਣ ਸਾਡਾ ਪਿੰਡ ਇਹਨਾਂ ਨੇ ਰੈੱਡ ਜ਼ੋਨ, ਸਰਕਾਰਾਂ ਨੇ ਸਾਡਾ ਪਿੰਡ ਰੈੱਡ ਜ਼ੋਨ ਏਰੀਏ 'ਚ ਪਾਤਿਆ। ਸਾਡੇ ਪਿੰਡ ਦੀ ਵਸੋਂ ਪੰਤਾਲੀ ਸੌ ਆ।
ਹੂੰ
ਠੀਕ ਆ, ਹੁਣ ਪੰਤਾਲੀ ਸੌ ਬੱਚੇ ਇਹਨਾਂ ਨੂੰ, ਪੰਤਾਲੀ ਸੌ ਬੰਦੇ ਨੂੰ ਇੱਕ ਹਿਸਾਬ ਦਾ ਮਰਨ ਦੇ ਕੰਢੇ ਛੱਡਤੇ ਆ।
ਹੂੰ
ਜਾਂ ਜਿਹੜਾ ਸਾਡਾ ਪਿੰਡ ਆ ਲਾਲ, ਜਿਹੜਾ ਲਾਲ ਆ ਉਹ ਖਤਰੇ ਦਾ ਨਿਸ਼ਾਨ ਆ।
ਹੂੰ
ਸਾਡਾ ਇਹਨਾਂ ਨੇ ਪਿੰਡ ਆ ਜਿਹੜਾ ਇੰਡਸਟਰੀ ਜ਼ੋਨ ਦਾ ਖਤਰੇ ਦੇ ਨਿਸ਼ਾਨ 'ਚ ਪਾ ਛੱਡਿਆ ਉਹਨਾਂ ਨੂੰ।
ਹੂੰ
ਹੁਣ ਜਦੋਂ ਜਦੋਂ ਅੱਗੇ ਅੱਗੇ ਹੋ ਰਹੀ ਜਾਂ ਫੈਕਟਰੀਆਂ ਆ ਜਾਣਗੀਆਂ ਤਾਂ ਲਗਭਗ ਮੰਨ ਕੇ ਚਲੋ ਸਾਡਾ ਪਿੰਡ ਮਰਨ ਕੰਢੇ ਹੀ ਆ ਬਾਈ।
ਹੂੰ
ਅੱਜ ਉਹ ਤਿੰਨ ਪਰਸੈਂਟਾਂ ਤੋਂ ਚਾਰ ਹੋ ਜਾਣਗੇ, ਕਦ ਦਸ ਹੋ ਜਾਣਗੇ।
ਹੂੰ
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਹੀ ਕਹਿੰਦੇ ਆ ਵੀ ਸਾਡੇ ਪਿੰਡ ਨੂੰ ਇੱਥੋਂ ਉਜਾੜ ਕੇ ਕਿਸੇ ਹੋਰ ਪਾਸੇ ਸ਼ਿਫਟ ਕਰ ਦਿੱਤਾ ਜਾਵੇ, ਜੇ ਇਹਨਾਂ ਨੇ ਸਾਡੇ ਪਿੰਡ ਨੂੰ ਰੈੱਡ ਜ਼ੋਨ ਏਰੀਏ 'ਚ ਰੱਖਣਾ ਹੀ ਆ।
ਹੂੰ ਬਾਈ ਜੀ, ਬੰਦਿਆਂ ਤੋਂ ਇਲਾਵਾ ਕੋਈ ਫਸਲਾਂ ਵਗੈਰਾ ਤੇ ਵੀ ਇਸ ਦਾ ਇਫੈਕਟ ਪੈ ਰਿਹਾ?
ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਸਾਡੀ ਮੇਰੀ ਐਤਕੀ ਦੀ ਜਿਹੜੀ ਮੈਂ ਕਣਕ ਵੱਢੀ ਆ, ਉਹ ਕਣਕ ਦੀ ਮੈਂ ਤੁਹਾਨੂੰ ਹਾਲ ਦਿਖਾ ਦਿੰਦਾ।
ਹੂੰ ਹੂੰ ਮਤਲਬ ਕਣਕ ਦੇ ਉੱਤੇ ਵੀ ਤੁਸੀਂ ਕਹਿ ਰਹੇ ਹੋ ਕਿ ਇਫੈਕਟ ਪੈ ਰਿਹਾ ਇਸ ਚੀਜ਼ ਦਾ?
ਬਿਲਕੁਲ ਜੀ, ਜਿਹੜੇ ਸਗੋਂ ਕਣਕ ਖਾਣਗੇ ਵੀਰ ਜੀ, ਜਿਵੇਂ ਮੰਨ ਕੇ ਚੱਲੋ ਸੱਤਰ ਪਰਸੈਂਟ ਲੋਕ ਆਪਣੇ ਕਣਕ ਮੁੱਲ ਦੀ ਖਾਣ ਵਾਲੇ ਨੇ, ਠੀਕ ਹੈ ਜੀ, ਜਿਹੜੇ ਲੋਕ ਉਹ ਕਣਕ ਖਾਣਗੇ ਤਾਂ ਉਹ ਵੀ ਇਹਦੇ ਵਿੱਚ Cancer ਖਾਣਗੇ।
ਹੂੰ ਹੂੰ ਹੂੰ
ਇਹ ਫੋਟੋ ਹੈ ਜੀ, ਮੇਰਾ ਹੱਥ ਕਾਲਾ ਹੋਇਆ ਹੋਇਆ ਮੇਰੀ ਕਣਕ ਦੇ ਉੱਤੋਂ।
ਹੂੰ ਮਤਲਬ ਕਣਕ ਦੇ ਉੱਤੇ ਜਿਹੜੀ ਫਲਾਈ ਐਸ਼ ਡਿੱਗਦੀ ਹੈ, ਉਹਦੇ ਨਾਲ ਕਣਕ ਦਾ ਜਿਹੜਾ ਬਾਹਰਲਾ ਹਿੱਸਾ ਉਹ ਤਾਂ ਅਫੈਕਟਡ ਹੁੰਦਾ ਹੀ ਹੁੰਦਾ, ਤੇ ਦਾਣੇ ਨੇ ਜਿਹੜੇ ਉਹ ਵੀ ਅਫੈਕਟ ਹੁੰਦੇ ਨੇ।
ਬਿਲਕੁਲ ਹੁੰਦੇ ਨੇ ਜੀ।
ਤੇ ਬਾਈ ਜੀ, ਫਿਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕਣਕ ਵੀ ਅਫੈਕਟਡ ਹੋ ਰਹੀ ਹੈ ਤੇ ਤੁਹਾਡੇ ਪਿੰਡ ਦੇ ਬੰਦੇ ਨੇ ਜਿਹੜੇ ਉਹ ਵੀ ਅਫੈਕਟਡ ਹੋ ਰਹੇ ਨੇ, ਫਿਰ ਮਾਲ ਪਸ਼ੂ ਹੈ ਜਿਹੜਾ ਉਹਨਾਂ ਦੇ ਉੱਤੇ ਵੀ ਇਫੈਕਟ ਪੈਂਦਾ ਹੋਊਗਾ?
ਵੀਰ ਜੀ, ਜਿਵੇਂ ਹੁਣ ਆਹ ਸੇਠ ਸਾਹਿਬ ਖੜ੍ਹੇ ਇਹਨਾਂ ਦਾ ਦੋਜੀ ਦਾ ਕੰਮ ਹੈ, ਇਹਨਾਂ ਦੀਆਂ ਬਾਂਦਾਂ ਜਿਹੜੀਆਂ ਲਗਭਗ ਤੀਹ ਪਰਸੈਂਟ ਬਾਂਦਾਂ ਟੁੱਟ ਗਈਆਂ ਇਸ ਚੀਜ਼ ਕਰਕੇ। ਬਾਕੀ ਤੁਸੀਂ ਸੇਠ ਸਾਹਿਬ ਤੋਂ ਪੁੱਛ ਸਕਦੇ ਹੋ।
ਹਾਂਜੀ, ਸਾਡਾ ਜੀ ਅਸੀਂ ਦੋ ਭਰਾ ਦੁੱਧ ਦਾ ਕੰਮ ਕਰਦੇ ਹਾਂ। ਸਾਡਾ ਪੰਜ ਸੌ ਛੇ ਸੌ ਲੀਟਰ ਦਾ ਕੰਮ ਸੀ। ਆ ਪਿਛਲੇ ਦੋ ਤਿੰਨ ਚਾਰ ਸਾਲਾਂ ਤੋਂ ਸਾਡੀਆਂ ਬੰਦਾਂ ਮਤਲਬ ਘਟਦੀਆਂ ਘਟਦੀਆਂ, ਉਹ ਕਹਿੰਦੇ ਜੀ ਦੁੱਧ 'ਚ ਸਮੈਲ ਆਉਂਦੀ ਹੈ, ਇਸ ਤਰ੍ਹਾਂ ਇਹ ਹੈ ਉਹ। ਫਿਰ ਅਸੀਂ ਹੁਣ ਹੌਲੀ ਹੌਲੀ ਸਾਨੂੰ ਹੁਣ ਪਤਾ ਲੱਗਿਆ ਵੀ ਜਿਹੜਾ ਜਿੰਨਾ ਵੀ ਇੱਥੇ ਹਰਾ ਚਾਰਾ ਆਪਾਂ ਤਿਆਰ ਕਰਦੇ ਹਾਂ ਜੋ ਵੀ, ਹੁਣ ਪਿੱਛੇ ਇਹਨਾਂ ਖੇਤਾਂ 'ਚ ਮੱਕੀ ਬੀਜੀ ਗਈ ਤੀ, ਬਿਲਕੁਲ ਕਾਲੀ ਹੋ ਗਈ ਮੱਕੀ ਤਾਂ ਹੋਈ ਹੈ ਲੇਕਿਨ ਛੱਲੀਆਂ ਨਹੀਂ ਲੱਗੀਆਂ।
ਹੂੰ ਹੂੰ ਅੱਛਾ।
ਹਾਂਜੀ, ਜਿਵੇਂ ਹੁਣ ਇੱਥੇ ਨੇੜੇ ਤੇੜੇ ਆਪਣੇ ਜ਼ਿਮੀਂਦਾਰ ਭਰਾ ਆਪਾਂ ਘਰਾਂ ਬੇਲਾਂ ਬੁਲਾਂ ਲਾ ਲੈਂਦੇ ਹਾਂ, ਮਤਲਬ ਬੇਲਾਂ ਵਧੀ ਜਾਂਦੀਆਂ ਲੇਕਿਨ ਨਾ ਘੀਆ ਲੱਗਦਾ, ਨਾ ਕੋਈ ਤੋਰੀ ਲੱਗਦੀ ਆ, ਨਾ ਕੋਈ ਬੈਂਗਣ ਲੱਗਦਾ। ਮਤਲਬ ਇੰਨਾ ਉਹ ਆ, ਸ਼ਾਮ ਨੂੰ ਬੱਚੇ ਖੇਡਦੇ ਖੇਡਣ ਨਹੀਂ ਨਿਕਲਦੇ ਬਾਹਰ।
ਹੂੰ
ਪਹਿਲਾਂ ਬੱਚੇ ਸਾਈਕਲਿੰਗ ਕਰਦੇ ਤੇ ਉਹ ਕਹਿੰਦੇ ਡੈਡੀ, ਮਤਲਬ ਸਾਰੇ ਹੋਰ ਬੱਚੇ ਕਹਿੰਦੇ ਵੀ ਡੈਡੀ ਸਾਹ ਚੜ੍ਹਦਾ, ਬਾਹਰ ਨਿਕਲਦੇ ਹੀ ਨਹੀਂ ਹੈਗੇ।
ਹੂੰ ਅੱਛਾ।
ਸਾਡਾ ਦੁੱਧ ਦੇ ਕੰਮ 'ਤੇ ਬੜਾ ਪ੍ਰਭਾਵ ਪੈ ਗਿਆ, ਕਮ ਸੇ ਕਮ ਸੱਤਰ ਅੱਸੀ ਪਰਸੈਂਟ ਬੰਦਾਂ ਸਾਡੀਆਂ ਮਤਲਬ ਹਟ ਗਈਆਂ।
ਬਾਈ ਜੀ, ਅ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਅ, ਜਿਵੇਂ ਛੱਲੀਆਂ ਨਹੀਂ ਲੱਗਦੀਆਂ ਜਾਂ ਕੋਈ ਸਬਜ਼ੀ ਲਾਉਂਦੇ ਆ, ਸਬਜ਼ੀ ਨਹੀਂ ਲੱਗਦੀ ਬੇਲਾਂ ਦੇ ਉੱਤੇ, ਇਹਦਾ ਕਾਰਨ ਅ, ਤੁਸੀਂ ਕਿਵੇਂ ਮੰਨਦੇ ਹੋ ਵੀ ਇਹ ਫੈਕਟਰੀ ਹੋਈ ਆ? ਤੁਹਾਨੂੰ ਕਿਸੇ ਐਕਸਪਰਟ, ਖੇਤੀਬਾੜੀ ਐਕਸਪਰਟ ਦੇ ਦੁਆਰਾ ਦੱਸਿਆ ਗਿਆ ਕਿ ਤੁਹਾ- ਤੁਸੀਂ ਆਪ ਹੀ ਅੰਦਾਜ਼ਾ ਲਾਇਆ ਇਸ ਗੱਲ ਦਾ?
ਨਹੀਂ, ਅਸੀਂ ਆਪ ਵੀ ਦੇਖਿਆ ਇਸ ਇਹ ਮਤਲਬ ਮੇਨ ਪਿੰਡ ਦੀ ਫਿਰਨੀ ਹੈ, ਮਤਲਬ ਇਹ ਇੱਕ ਤਰ੍ਹਾਂ ਇਸ 'ਤੇ ਘੱਟੋ ਘੱਟ ਇੱਕ ਹਜ਼ਾਰ ਮਤਲਬ ਵਿੱਚ ਲੇਡੀਜ਼, ਬੱਚੇ, ਜੈਂਟਸ ਸੈਰ ਕਰਨ ਨਿਕਲਦੇ ਆ। ਇੱਧਰ ਸਾਡਾ ਰੇਲਵੇ ਸਟੇਸ਼ਨ ਪੈਂਦਾ, ਲੇਕਿਨ ਹੁਣ ਪਿਛਲੇ ਦਿਨਾਂ 'ਚ ਕਿਸੇ ਨੂੰ ਵੀ ਸਵੇਰੇ ਸ਼ਾਮ ਆ ਕੇ ਦੇਖ ਲਓ ਤੁਸੀਂ, ਸੈਰ ਕਰਨਾ ਲੋਕ ਬੰਦ ਕਰ ਗਏ। ਬੱਚੇ ਸਵੇਰੇ ਸਾਈਕਲਿੰਗ ਕਰਦੇ ਤੇ ਸ਼ਾਮ ਨੂੰ ਸਾਈਕਲਿੰਗ ਕਰਦੇ ਤੇ ਬੱਚਿਆਂ ਦੇ ਮਤਲਬ ਥਕਾਵਟ ਹੋਣ ਲੱਗ ਗਈ, ਬੱਚੇ ਹੁਣ ਘਰ ਤੋਂ ਸ਼ਾਮ ਨੂੰ ਨਿਕਲਦੇ ਹੀ ਨਹੀਂ। ਇਹ ਫੈਕਟਰੀ ਇਹ ਦਿਨ 'ਚ ਚਲਾਉਂਦੇ ਨਹੀਂ, ਇਹ ਦਿਨ 'ਚ ਮਾਲਕ ਆਉਂਦੇ ਆ, ਮਾਲਕ ਬੈਠੇ ਰਹਿੰਦੇ ਆ, ਮਾ ਸ਼ਾਮ ਨੂੰ ਆਪਣੀ ਲੇਬਰ ਆ ਜਿਹੜੀ, ਲੇਬਰ ਵੀ ਬਾਹਰੋਂ ਠੇਕੇ 'ਤੇ ਲੈ ਕੇ ਆਏ ਵੇ ਆ। ਇਹ ਸਾਬਤ ਕਰ ਦੇਣ ਵੀ ਕਿਸੇ ਨੂੰ ਇਹਨਾਂ ਨੇ ਨੇੜੇ ਇੱਥੇ ਨੀਅਰਲੀ ਬੰਦਿਆਂ ਨੂੰ ਰੁਜ਼ਗਾਰ ਦਿਆ ਵਾ ਹੋਵੇ ਜਾਂ ਕੋਈ ਹੋਰ। ਜਿਹੜੇ ਮਤਲਬ ਬੰਦੇ ਲਗਾਏ ਵੇ ਆ ਉਹ ਅਲਕੋਹਲ 'ਤੇ ਐਡਿਕਟ ਨੇ, ਐਡਿਕਟ ਨੇ ਉਹ, ਮਤਲਬ ਉਹਨਾਂ ਨੂੰ ਸ਼ਰਾਬ ਆ ਜਿਹੜੀ ਮਤਲਬ ਤਨਖਾਹ ਦੇ ਨਾਲ ਫ੍ਰੀ ਮਤਲਬ ਦੇਈ ਜਾਂਦੀ ਆ ਮਤਲਬ ਪੀਣ ਵਾਸਤੇ।
ਹੂੰ ਅਲਕੋਹਲ ਤੇ
ਉਹ ਉਹ ਨਸ਼ੇ ਦੇ ਆਦੀ, ਹਾਂ, ਉਹ ਹੋਣ ਕਰਕੇ ਪਿੰਡ ਦਾ ਇੱਕ ਵੀ ਬੰਦਾ ਨਹੀਂ, ਨਾ ਕੋਈ ਇਹਨਾਂ ਦਾ ਸਿਕਿਉਰਿਟੀ ਗਾਰਡ ਆ, ਨਾ ਕੋਈ ਮਤਲਬ ਕਿਸੇ ਨੂੰ ਜੋਬ ਹੋਵੇ, ਕਿਉਂਕਿ ਇਹੋ ਜਿਹੇ ਪ੍ਰਦੂਸ਼ਣ 'ਚ ਕੌਣ ਕਰੂਗਾ?
ਉਸ ਲਾਲਚ ਦੇ ਵਿੱਚ ਕੰਮ ਕਰੀ ਜਾਂਦੇ ਨੇ। ਹੂੰ ਨਹੀਂ।
ਜਿਹੜੇ ਐਡਿਟਡ ਨੇ ਰਾਜਸਥਾਨ, ਯੂਪੀ ਤੋਂ ਇਹ ਲੇਬਰ ਲੈ ਕੇ ਆਉਂਦੇ ਆ, ਫਿਰ ਐਕਸਚੇਂਜ ਕਰਦੇ ਰਹਿੰਦੇ ਆ ਲੇਬਰ ਨੂੰ ਇਹ।
ਹੂੰ ਬਾਈ ਜੀ, ਇਹ ਕਿਤੇ ਰੋਸਾ ਪਿੰਡ ਦਾ ਇਸ ਗੱਲ ਕਰਕੇ ਤਾਂ ਨਹੀਂ ਹੈਗਾ ਕਿ ਪਿੰਡ ਦੇ ਲੋਕਾਂ ਨੂੰ ਇੱਥੋਂ ਰੁਜ਼ਗਾਰ ਨਹੀਂ ਦਿੱਤਾ ਗਿਆ ਜਾਂ ਫਿਰ ਪਿੰਡ ਦੇ ਲੋਕਾਂ ਨੂੰ ਇੱਥੇ ਜੌਬ ਨਹੀਂ ਦਿੱਤੀ ਗਈ?
ਵੀਰ ਜੀ, ਰੁਜ਼ਗਾਰ ਦਾ ਤਾਂ ਰੌਲਾ ਹੀ ਕੋਈ ਨਹੀਂ ਗਾ।
ਹੂੰ
ਰੁਜ਼ਗਾਰ ਤਾਂ ਤੁਹਾਨੂੰ ਵੀ ਪਤਾ, ਜਿੰਨੀ ਇੰਡਸਟਰੀ ਆ, ਜੇ ਮਤਲਬ ਪੰਜਾਬ 'ਚ ਸੱਤਰ ਪਰਸੈਂਟ ਇੰਡਸਟਰੀ ਆ ਤਾਂ ਲਗਭਗ ਸੱਤਰ ਪਰਸੈਂਟ ਦੇ ਵਿੱਚ ਪੰਜਾਹ ਪਰਸੈਂਟ ਯੂਪੀ ਬਿਹਾਰੀ ਵਾਲੇ ਕੰਮ ਕਰ ਰਹੇ, ਪੰਜਾਬੀ ਕਿਤੇ ਵੀ ਨਹੀਂ ਗੇ।
ਹੂੰ
ਅਤੇ ਆਹ ਮੇਰੇ ਚਲੋ ਕਣਕ ਦਾ ਫਿਰ ਵੀ ਦਸ ਵੀਹ ਪਰਸੈਂਟ ਬੰਦੇ ਆਪ ਕਰਕੇ ਖਾ ਲੈਂਦੇ ਆ ਪਿੰਡ ਵਾਲੇ। ਸਰ੍ਹੋਂ ਤਕਰੀਬਨ ਤਕਰੀਬਨ ਆਪਣੇ ਸਾਰੇ ਮੁੱਲ ਦੀ ਖਾਂਦੇ ਨੇ। ਆਹ ਮੇਰੀ ਸਰ੍ਹੋਂ ਦਾ ਹਾਲ ਆ ਜੀ, ਹੱਥ ਸਾਫ਼ ਸੀਗਾ ਮੇਰਾ, ਮੈਂ ਇੱਕ ਵਾਰੀ ਮਾਰੂੰਗਾ ਦੇਖ ਲਿਓ।
ਵੀ ਮਤਲਬ ਇੰਨਾ ਜ਼ਿਆਦਾ ਇਹ ਅ, ਇਹਦੇ ਉੱਤੇ ਫਲਾਈ ਐਸ਼ ਡਿੱਗਦੀ ਆ ਜਾਂ ਫਿਰ ਇਹਦੇ ਜਿਹੜੇ ਧੂੰਆਂ ਆ ਆ ਕੇ ਅ, ਪੇੜ ਪੌਦਿਆਂ ਦੇ ਉੱਤੇ ਜੰਮ ਜਾਂਦਾ, ਵੀ ਉਹਦੇ ਨਾਲ ਜਿਹੜਾ ਜੇ ਆਪਾਂ ਹੱਥ ਮਾਰਦੇ ਹਾਂ ਉਹ ਕਾਲਾ ਹੋ ਜਾਂਦਾ ਹੈ।
ਹਾਂਜੀ।
ਤੇ ਬਾਈ ਜੀ, ਫਿਰ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਹੋਰ ਬੰਦੇ ਬਾਹਰੋਂ ਲੇਬਰ ਕਰਨ ਆਉਂਦੇ ਨੇ ਜਾਂ ਕੰਮ ਕਰਨ ਆਉਂਦੇ ਨੇ, ਉਹ ਵੀ ਮਤਲਬ ਇਸ ਚੀਜ਼ ਦੇ ਨਾਲ ਅਫੈਕਟਡ ਹੋਏ ਨੇ?
ਵੀਰ ਜੀ, ਸਾਡੇ ਜੀਰੀ ਵਾਲੇ ਬਈਏ ਸਾਨੂੰ ਜਵਾਬ ਦੇਣ ਲੱਗੇ।
ਹੂੰ
ਹੁਣ ਮੰਨ ਕੇ ਚਲੋ ਐਤਕੀ ਦੋ ਦੋਵਾਂ ਦੀ ਅੱਖ 'ਚ ਇਹਨਾਂ ਦੇ ਕਣ ਗਏ ਹੋਏ ਨੇ, ਠੀਕ ਆ।
ਹੂੰ
ਮ- ਮੇਰੇ ਕੋਲ ਡਾਕਟਰੀ ਰਿਪੋਰਟ ਘਰੇ ਪਈ ਹੋਊਗੀ। ਉਹ ਕਹਿੰਦੇ ਅੰਦਰ ਤੁਹਾਡੇ ਕੋਈ ਨਹੀਂ ਚੀਜ਼ ਵੱਜੀ ਆ ਤੇ ਉਹਦਾ ਜ਼ਖਮ ਹੋ ਗਿਆ, ਠੀਕ ਆ।
ਹੂੰ
ਤੇ ਦੋਵਾਂ ਨੂੰ ਸਾਹ ਦੇ ਉਹ ਹੋਇਆ, ਸਾਹ ਦੀ ਪ੍ਰੋਬਲਮ ਆਈ ਆ। ਉਹ ਕਹਿੰਦੇ ਵੀ ਸਾਨੂੰ ਅੱਜ ਤੱਕ ਕਦੇ ਪ੍ਰੋਬਲਮ ਨਹੀਂ ਆਈ ਹੈਗੀ, ਇਹ ਇੱਥੇ ਆ ਕੇ ਪ੍ਰੋਬਲਮ ਆਈ ਆ, ਕਿਉਂਕਿ ਲਗਭਗ ਮੇਰੇ ਕੋਲ ਦਸ ਸਾਲ ਹੋ ਗਏ ਵੈਸੇ ਤਾਂ ਆਉਂਦਿਆਂ ਨੂੰ ਇਹਨਾਂ ਨੂੰ, ਹੁਣ ਚਾਰ ਪੰਜ ਸਾਲ ਤੋਂ ਸਾਡੀ ਫੈਕਟਰੀ ਲੱਗੀ ਹੋਈ ਆ।
ਹੂੰ
ਆਹ ਆਹ ਸਾਹਮਣੇ ਗਵਾਂਢੀਆਂ ਤਕਰੀਬਨ ਸਾਡੇ ਦੋ ਮੋਟਰਾਂ ਨੂੰ ਜ਼ਿਆਦਾ ਦਿੱਕਤ ਆ ਰਹੀ ਹੈ ਲੇਬਰ ਵਾਲਿਆਂ ਦੀ, ਕਿਉਂਕਿ ਬਿਲਕੁਲ ਸਾਹਮਣੇ ਜਾਂ ਫੈਕਟਰੀ ਚੱਲਣੀ ਹੈ ਤੇ ਇਹਦਾ ਜਿਹੜਾ ਕਾਰਬਨ ਆ ਉਹ ਸਾਰਾ ਸਾਡੇ ਖੇਤਾਂ 'ਚ ਹੀ ਆਉਣਾ।
ਹੂੰ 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 ਅ, ਬੀਬੀ, ਅ, ਜਿਸ ਤਰ੍ਹਾਂ ਇੱਥੇ ਪਿੰਡ ਦੇ ਵਿੱਚ ਬਜ਼ੁਰਗ ਨੇ ਜਿਹੜੇ ਜਾਂ ਫਿਰ ਬਾਹਰ ਖੇਤਾਂ ਦੇ ਵਿੱਚ ਕੰਮ ਕਰਨ ਨਿਕਲਦੇ ਨੇ, ਉਸ ਤੋਂ ਬਿਨਾਂ ਘਰਾਂ 'ਚ ਰਹਿੰਦੀਆਂ ਬੀਬੀਆਂ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਇਸ ਤਰ੍ਹਾਂ ਦੀ?
ਹਾਂਜੀ, ਆਉਂਦੀ ਹੈ।
ਹੂੰ
ਚਾਹੇ ਬਾਹਰ ਖੋਲ੍ਹਣੇ ਸਹੀ ਰਾਤ ਉੱਠ ਕੇ ਰਾਤ ਨੂੰ ਪਏ ਤੜਕੇ ਅਖਬਾਰ ਖੋਲ੍ਹਣੇ ਵੀ ਜਦੇ ਗਾਂ ਚੜ੍ਹਦੀ ਹੈ।
ਹੂੰ ਅੱਛਾ, ਵੀ ਧੂੰਆਂ ਚੜਦਾ ਤੁਹਾਨੂੰ ਜੀ?
ਹਾਂਜੀ। ਹਾਂਜੀ, ਹਾਂ, ਮੁਸ਼ਕ ਆਉਂਦਾ।
ਤੇ ਅ, ਹੋਰ ਘਰਾਂ 'ਚ ਕੰਮ ਕਰਨ ਲੱਗਿਆ ਬੀਬੀ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਕੋਈ ਇਸ ਤਰ੍ਹਾਂ ਦੀ?
ਹਾਂਜੀ ਬਿਲਕੁਲ ਜੀ, ਬੜੇ ਧੂਏ ਦੀ ਇੰਨੀ ਗੰਦੀ ਸਮੈਲ ਆ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਜੀ।
ਹੂੰ
ਬਹੁਤ ਜਣੇ ਦਾ ਮੂੰਹ ਵੀ ਲਪੇਟਦੇ ਆ, ਜਿਵੇਂ ਹੁਣ ਮੇਰੇ ਵਰਗਾ ਹਾਰਟ ਦਾ ਮਰੀਜ਼ ਹੈ ਜੀ, ਧੂੰਆਂ ਦਾ ਚੁੱਲ੍ਹੇ ਦਾ ਬੰਦ ਕਰਿਆ ਹੋਇਆ ਤਾਂ ਬਹੁਤ ਜ਼- ਜ਼ਹਿਰ ਹੈ, ਤੇ ਨਿਰੀਓ ਜ਼ਹਿਰ ਹੈ ਜੀ ਇਹਦੇ ਵਾਸਤੇ, ਸਾਡੇ ਵਾਸਤੇ ਤਾਂ ਇਹ।
ਹੂੰ ਹੂੰ ਤੇ ਜਦੋਂ ਫਿਰ ਅ, ਤੁਸੀਂ ਕੱਪੜੇ ਵਗੈਰਾ ਸੁਕਾਉਂਦੇ ਹੋ, ਬਾਹਰ ਸੁਕਾ ਲੈਂਦੇ ਹੋ ਕਿ ਉਹਦਾ ਵੀ ਇਫੈਕਟ ਪੈਂਦਾ ਜੀ?
ਨਹੀਂ, ਉਹ ਵੀ ਫਿਰ ਅਸੀਂ ਅੰਦਰੇ ਸੁਕਾਉਂਦੇ ਹਾਂ ਜਾਂ ਨੀਵੇਂ 'ਚ ਪਾ ਕੇ ਉਹਨਾਂ ਨੂੰ ਸੁਕਾਉਂਦੇ ਹਾਂ। ਕੋਠਿਆਂ 'ਤੇ ਅਸੀਂ ਕੱਪੜੇ ਸੁੱਕਣੇ ਪਾ ਹੀ ਨਹੀਂ ਸਕਦੇ, ਚਿੱਟਾ ਤਾਂ ਬਿਲਕੁਲ ਹੀ ਨਹੀਂ ਪਾ ਸਕਦੇ ਜੀ, ਉਹਦੇ 'ਤੇ ਤਾਂ ਕਾਲਸ ਜਾ ਕੇ ਜੰਮ ਜਾਂਦੀ ਹੈ ਇਹਨਾਂ ਦੀ।
ਹੂੰ ਹੂੰ ਦਿਨ 'ਚ ਸਮੈਲ ਵੀ ਆਉਂਦੀ ਹੈ ਜੀ ਇਹਦੇ ਵਿੱਚ?
ਦਿਨ 'ਚ ਬਹੁਤ ਮੁਸ਼ਕ ਮਾਰਦੀ ਹੈ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਇੰਨੀ ਗੰਦੀ ਹੈ ਵੀ ਚੱਲ ਨਹੀਂ ਸਕਦੇ ਜੀ।
ਹੂੰ ਹੂੰ ਅੱਛਾ।
ਅਸੀਂ ਆਪਣੇ ਰੋਡ ਤੋਂ ਸਟਾਰਟ ਹੋ ਜਾਂਦੇ ਹਾਂ ਜੀ, ਉੱਥੋਂ ਪਿੰਡ ਐਂਟਰ ਕਰਦੇ ਹਾਂ ਨਾ, ਉੱਥੋਂ ਸ਼ੁਰੂ ਹੋ ਜਾਂਦੀ ਆ ਪਿੰਡ ਤੀਕਰ, ਇੰਨਾ ਕੀ ਬੁਰਾ ਹਾਲ ਆ ਨਾ ਜੀ, ਪੁੱਛੋ ਨਾ ਕੁਛ।
ਹੂੰ ਹੂੰ
ਬਹੁਤ ਦਿੱਕਤ ਹੈ ਇਹਦੀ ਸਾਨੂੰ। ਸਾਨੂੰ ਇਹਦਾ ਕੋਈ ਉਹ ਨਹੀਂ ਜੀ, ਅਸੀਂ ਤਾਂ ਇਹਨੂੰ ਬੰਦ ਕਰਾਉਣਾ ਚਾਹੁੰਦੇ ਹਾਂ, ਇਹ ਬੰਦ ਹੋਣੀ ਚਾਹੀਦੀ ਹੈ ਜੀ।
ਨਹੀਂ, ਅ, ਜੇਕਰ ਫੈਕਟਰੀ ਇਹ ਮਤਲਬ ਅ, ਜਿਹੜੀ ਇੰਡਸਟਰੀਅਲ ਦਾ ਕ- ਲਾ ਲਓ ਕਾਨੂੰਨ ਦੇ ਹਿਸਾਬ ਨਾਲ ਜਿਹੜੀਆਂ ਹਦਾਇਤਾਂ ਹੁੰਦੀਆਂ ਨੇ, ਜੇਕਰ ਉਹਨਾਂ ਨੂੰ ਪੂਰਾ ਕਰਦੇ ਨੇ, ਫਿਰ ਤੁਸੀਂ ਕਿਵੇਂ ਬੰਦ ਕਰਾਓਗੇ ਇਸ ਚੀਜ਼ ਨੂੰ?
ਨਹੀਂ, ਫਿਰ ਇਹ ਥੋੜ੍ਹੀ ਆ ਵੀ ਸਾਨੂੰ ਜ਼ਹਿਰ ਦੇਣਗੇ ਜੀ। ਜੇ ਸਰਕਾਰਾਂ ਇਹਨਾਂ ਦੇ ਉਹ ਪੂਰੇ ਕਰਦੀਆਂ, ਹਦਾਇਤਾਂ ਪੂਰੀਆਂ ਕਰਦੀਆਂ, ਤਾਂ ਅਸੀਂ ਜ਼ਹਿਰ ਲੈ ਕੇ ਥੋੜ੍ਹੀ ਮਰਾਂਗੇ ਜੀ। ਕਿਧਰੇ ਵਿਹਲੇ ਏਰੀਏ 'ਚ ਵਗ ਜਾਣ ਜਿੱਥੇ ਨਹੀਂ ਉਹ ਹੈਗੇ ਲੋਕ ਵਾਸੂ। ਸਾਡੀ ਤਾਂ ਦੁਨੀਆ ਦੀ ਸਾਡੀ ਪੰਤਾਲੀ ਸੌ ਮੈਨੂੰ ਲੱਗਦਾ ਪੈਂਤੀ ਸੌ ਵੋਟ ਹੈ ਜੀ, ਇਹਨੂੰ ਕਿੱਥੇ ਲੈ ਜਾਣਗੇ ਜੀ ਚੱਕ ਕੇ ਉਹ?
ਹੂੰ
ਇਹਦਾ ਇਹ ਮਤਲਬ ਥੋੜ੍ਹੀ ਹੋ ਗਿਆ ਵੀ ਭਾਈ ਜੇ ਸਰਕਾਰ ਨੇ ਲਾਗੂ ਕਰਤੀਆਂ ਤੇ ਸਾਨੂੰ ਜ਼ਹਿਰ ਦੇਣਗੇ ਜੀ, ਇਹ ਤਾਂ ਨਹੀਂ ਹੋ ਸਕਦਾ। ਜ਼ਹਿਰ ਤਾਂ ਨਹੀਂ ਅਸੀਂ ਖਾਵਾਂਗੇ ਜੀ।
ਪਰ ਅ, ਜਿਹੜੇ ਅਸਲ ਦੇ ਵਿੱਚ ਅ, ਕਾਨੂੰਨ ਦੀ ਗੱਲ ਹੁੰਦੀ ਹੈ, ਜਦੋਂ ਤੁਸੀਂ ਕਿਸੇ ਵੀ ਇੰਡਸਟਰੀ ਨੂੰ ਬੰਦ ਕਰਾਉਣ ਦੀ, ਬਹੁਤ ਸਾਰੇ punjab ਦੇ ਵਿੱਚ ਇਸ ਤਰ੍ਹਾਂ ਦੇ ਮੁੱਦੇ ਚੱਲੇ, ਬਹੁਤ ਸਾਰੀ ਥਾਵਾਂ ਤੇ ਧਰਨੇ ਵੀ ਲੱਗੇ, ਮੋਰਚੇ ਲੱਗੇ ਇੰਡਸਟਰੀਆਂ ਨੂੰ ਬੰਦ ਕਰਾਉਣ ਦੇ, ਤੇ ਜਦੋਂ ਇਸ ਤਰ੍ਹਾਂ ਮੋਰਚੇ ਲੱਗਦੇ ਨੇ ਤੇ ਬਾਈ ਕਿਤੇ ਨਾ ਕਿਤੇ ਕਾਨੂੰਨੀ ਪ੍ਰਕਿਰਿਆ ਜਿਹੜੀ ਉਹਦੇ ਰਾਹੀਂ ਸਾਰਾ ਕੁਝ ਕੀਤਾ ਜਾਂਦਾ, ਫਿਰ ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਇਹ ਪੂਰੇ ਆ ਜਾਂਦੇ ਨੇ।
ਵੀਰ ਜੀ, ਇਹਨਾਂ ਕੋਲੇ ਗਿਆਰਾਂ ਵਿਭਾਗਾਂ ਦੀ ਐਨ ਓ ਸੀ ਆ।
ਹੂੰ।
ਅੱਜ ਤੱਕ ਮੇਰੇ ਕੋਲ ਬਕਾਇਦਾ ਵੀਡੀਓ ਪ੍ਰੂਫ ਨੇ ਜਿਨ੍ਹਾਂ 'ਚ ਅ, ਗੁਰਦੁਆਰਾ ਸਾਹਿਬ ਸਾਡੀ ਮੀਟਿੰਗ ਹੋਈ ਆ, ਗੁਰਦੁਆਰਾ ਸਾਹਿਬ ਵੀ ਇਹ ਜਾ ਕੇ ਮੰਨੇ ਨੇ ਵੀ ਚਲੋ ਅਸੀਂ ਹੁਣ ਸਾਰਾ ਕੁਝ ਪੂਰਾ ਕਰ ਲਾਂਗੇ ਜੋ ਸਾਡੇ ਕੋਲੇ ਕਾਗਜ਼ਾਂ 'ਚ। ਗਿਆਰਾਂ ਵਿਭਾਗਾਂ ਨੇ ਇਹਨਾਂ ਨੂੰ ਐਨ ਓ ਸੀ ਦਿੱਤੀ ਹੋਈ ਆ, ਗਿਆਰਾਂ ਦੇ ਗਿਆਰਾਂ ਵਿਭਾਗਾਂ ਦੀ ਇਹਨਾਂ ਕੋਲੇ ਫਿਜ਼ੀਕਲੀ ਇੱਕ ਵੀ ਵਿਭਾਗ ਇਹੋ ਜਿਹਾ ਨਹੀਂ ਜਿਹੜੇ ਇਹਨਾਂ ਕੋਲੇ ਪੂਰੀ ਹੋਵੇ।
ਹੂੰ
ਕਾਗਜ਼ਾਂ 'ਚ ਏਸੀ ਕਮਰਿਆਂ 'ਚ ਬਹਿ ਕੇ ਉਹ ਐਨ ਓ ਸੀਆਂ ਦੇ ਦਿੰਦੇ ਨੇ। ਪੋਲਿਊਸ਼ਨ ਬੋਰਡ ਦਾ ਕੀ ਫਰਜ਼ ਨਹੀਂ ਸੀ ਇੱਥੇ ਆ ਕੇ ਇਹਨਾਂ ਨੂੰ ਆ ਕੇ ਚੈੱਕ ਕਰਦੇ ਵੀ ਕਿੰਨਾ ਇਹਨਾਂ ਦੀ ਪੋਲਿਊਸ਼ਨ ਕਰ ਰਹੀ ਆ? ਅੱਛਾ, ਇੱਕ ਗੱਲ ਹੋਰ ਆ, ਇੱਕ ਵਾਰੀ ਐਨ ਓ ਸੀ ਨਹੀਂ, ਇਹਨਾਂ ਦੀ ਹਰ ਸਾਲ ਐਨ ਓ ਸੀ ਰੀਨਿਊ ਹੁੰਦੀ ਆ। ਪਹਿਲੇ ਸਾਲ ਹੋ ਸਕਦਾ ਇਹਨਾਂ ਨੇ ਇਹ ਚੀਜ਼ ਕਹਿ ਕੇ ਲੈ ਲਈ ਹੋਵੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਪੂਰਾ ਕਰ ਲਾਂਗੇ। ਬਾਈ ਜੀ, ਅੱਜ ਮਤਲਬ ਚਾਰ ਸਾਲ ਹੋ ਗਏ, ਚੌਥਾ ਪੰਜਵਾਂ ਸਾਲ ਲੱਗਿਆ ਹੋਇਆ ਫੈਕਟਰੀ ਨੂੰ। ਪੰਜ ਸਾਲ ਦੇ ਵਿੱਚ ਵਿੱਚ ਇਹਨਾਂ ਕੋਲੇ ਕਾਗਜ਼ੀ ਕਾਰਵਾਈ ਉਹ ਨਹੀਂ ਪੂਰੀ ਹੋਈ ਜੋ ਕਾਗਜ਼ੀ ਕਾਰਵਾਈ 'ਚ ਇਹਨਾਂ ਕੋਲੇ ਦਿਖਾਇਆ ਗਿਆ।
ਅੱਛਾ।
ਅਸੀਂ ਕੋਈ ਉਹੀ ਗੱਲ ਨਹੀਂ ਕਰਦੇ, ਸਾਡੇ ਕੋਲ ਬਕਾਇਦਾ ਸਾਰੇ ਪ੍ਰੂਫ ਇਕੱਠੇ ਹੋਏ ਆ, ਉਸ ਚੀਜ਼ ਕਰਕੇ ਅਸੀਂ ਆ ਕੇ ਬੋਲੇ ਆ ਚੀਜ਼ ਤੋਂ ਵੀ ਤੁਸੀਂ ਕਹਿੰਦੇ ਹੋ ਤੁਹਾਡੇ ਕੋਲੇ ਕਾਗਜ਼ੀ ਕਾਰਵਾਈ ਪੂਰੀ ਆ, ਆਹ ਸਾਨੂੰ ਆਹ ਚੀਜ਼ਾਂ ਦਿਖਾਓ, ਤੁਹਾਡੇ ਕੋਲ ਹੈਗੀਆਂ ਨੇ ਕਾਗਜ਼ੀ ਕਾਰਵਾਈ ਵਾਲੀਆਂ।
ਹੂੰ ਤੇ ਅ, ਬਾਈ ਅ, ਜਿਸ ਤਰ੍ਹਾਂ ਬੀਬੀ ਆਹ ਗੱਲ ਕਰ ਰਹੇ ਨੇ ਬਾਈ ਹੋਰੀ ਵੀ ਇਹਨਾਂ ਕੋਲੇ ਕਾਗਜ਼ੀ ਕਾਰਵਾਈ ਪੂਰੀ ਨਹੀਂ ਆ, ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਲੈ ਕੇ ਫਿਰ ਪਿੰਡ ਦੇ ਲੋਕਾਂ ਨੂੰ ਇਸ਼ੂ ਆਉਂਦਾ, ਪਿੰਡ ਦੇ ਲੋਕ ਕਹਿੰਦੇ ਨੇ ਵੀ ਚਲੋ ਅ, ਇਹਨਾਂ ਤੇ ਇਫੈਕਟ ਪੈਂਦਾ। ਕੀ ਹੁਣ ਸਰਕਾਰ ਤੁਹਾਡੀ ਇੱਥੇ ਕੋਈ ਸਾਰ ਲੈਣ ਆਈ ਹੈ ਫਿਰ?
ਨਹੀਂ ਜੀ, ਹਾਲ ਤੱਕ ਤਾਂ ਕੋਈ ਨਹੀਂ ਆਇਆ ਹੈਗਾ, ਨਾ ਕੋਈ ਇਹਦਾ ਆਪਣਾ ਐਮ ਐਲ ਏ ਆਇਆ, ਨਾ ਕੋਈ ਹੋਰ ਆਇਆ, ਕੋਈ ਨਹੀਂ ਆਇਆ।
ਹੂੰ
ਵੈਸੇ ਤਾਂ ਸਾਡੇ ਪਿੰਡ ਦੇ ਆਲੇ ਦੁਆਲੇ ਜਾ ਕੇ ਦੇਖ ਲਓ ਵੀ ਬਹੁਤ ਵੱਡੇ ਵੱਡੇ ਖੱਡੇ ਪਏ ਹੋਏ ਨੇ, ਐਡੇ ਐਡੇ ਟਰਾਲੇ ਆਉਂਦੇ ਨੇ ਮਾਰ ਕੇ, ਜਿਹੜਾ ਕਿ ਲੰਘਦੇ ਵੀ ਨਹੀਂ ਹੈਗੇ, ਕ੍ਰਾਸ ਨਹੀਂ ਹੁੰਦੇ। ਜਦ ਇਹ ਕਰੇਨਾਂ ਲਿਆ ਲਿਆ ਕੇ ਫੇਰ ਉਹਨਾਂ ਨੂੰ ਅੰਦਰ ਅੰਡਰਗਰਾਉਂਡ ਕਰਦੇ ਨੇ, ਉੱਧਰ ਉੱਧਰ ਕਰਦੇ ਨੇ। ਨੰਬਰ ਦੋ, ਜਦ ਇਹ ਫੈਕਟਰੀ ਉਹ ਚਾਲੂ ਹੁੰਦੀ ਆ ਫਿਰ ਇਹ ਚਲੇ ਜਾਂਦੇ ਨੇ ਉਰੇ ਤੇ। ਕਿਉਂ ਚਲੇ ਜਾਂਦੇ ਨੇ? ਕਿਉਂਕਿ ਇਹਨਾਂ ਦੇ ਵਿੱਚ ਜ਼ਿਆਦਾ ਸਾਹ ਹੈ ਕਿ ਸਾਡੇ ਵਿੱਚ ਸਾਹ ਨਹੀਂ ਹੈਗਾ? ਇਹਨਾਂ 'ਚ ਜ਼ਿਆਦਾ ਦਿਲ ਹੈ ਕਿ ਸਾਡੇ ਦਿਲ ਨਹੀਂ ਹੈਗਾ? ਇਹਨਾਂ ਦੇ ਬੱਚੇ ਕਿਉਂ ਜਾਂਦੇ ਨੇ? ਦੂਏ ਜਿਹੜੇ ਬਿਹਾਰੀ ਲੋਕ ਨੇ ਉਹਨਾਂ ਨੂੰ ਕਿਉਂ ਛੱਡਦੇ ਨੇ ਉਰੇ ਕੰਮ ਵਾਸਤੇ? ਫਿਰ ਆਪ ਵੀ ਉਰੇ ਬੈਠਣ ਨਾ, ਆਪ ਵੀ ਧੂੰਆਂ।
ਹੂੰ ਮਤਲਬ ਫੈਕਟਰੀ ਦੇ ਜਿਹੜੇ ਮਾਲਕ ਨੇ ਉਹ ਜਦੋਂ ਇਹ ਚੱਲਦੀ ਆ ਉਦੋਂ ਬੰਦ ਚਲੇ ਜਾਂਦੇ ਨੇ ਇੱਥੋਂ।
ਹਾਂ, ਉਹ ਚਲੇ ਜਾਂਦੇ ਨੇ ਪੰਜ ਵਜੇ। ਜੇ ਮਤਲਬ ਕਿ ਲਾ ਲਾ ਇਹ ਕ- ਇਹ ਕਹਿੰਦੇ ਨੇ ਵੀ ਅਸੀਂ ਲਾਗੂ ਵੀ ਕਰਦੇ ਹਾਂ, ਇੱਥੇ ਜਗ੍ਹਾ ਦੇ ਰਹੇ ਹਾਂ ਆਪਣੇ ਜੇ ਜਿੰਨੇ ਵੀ ਇਹਨਾਂ ਦੇ ਇਹਦੇ ਵਿੱਚ ਉਹ ਨੇ, ਚਾਹੇ ਉਹ ਪਾਪੇ ਨੇ ਚਾਹੇ ਉਹ ਲਾਲੇ ਨੇ, ਉਰੇ ਆ ਕੇ ਕੋਠੀ ਪਾਉਣ, ਘਰ ਪਾਉਣ, ਆਪਣਾ ਟੱਬਰ ਨੂੰ ਰੱਖਣ, ਫੇਰ ਇਹ ਦੱਸਣ ਦਸ ਦਿਨਾਂ ਵਿੱਚ ਕਿਹੜੇ ਭਾਅ ਵਰਤਦੀ ਹੈ ਇਹਨਾਂ ਦੇ ਨਾਲ।
ਪਲਾਟ ਅਸੀਂ ਫ੍ਰੀ ਦੇਵਾਂਗੇ ਫ੍ਰੀ ਫ੍ਰੀ ਉਹ ਚਾਰ ਸੌ ਰੁਪਏ ਦਾ ਪਲਾਟ ਕਹਿੰਦਾ ਫ੍ਰੀ ਦੇਵਾਂਗੇ, ਪੂਰੇ ਆ ਕੇ ਰਹਿਣ ਲੱਗਣ
ਹੂੰ ਪਲਾਟ ਅ, ਤੁਸੀਂ ਕੀ ਕਹਿੰਦੇ ਹੋ ਵੀ ਜਿਹੜੇ ਫੈਕਟਰੀ ਦੇ ਮਾਲਕ ਨੇ ਜੇ ਉਰੇ ਕੇ ਰਹਿਣ ਤੁਸੀਂ ਪ- ਪਲਾਟ ਫ੍ਰੀ ਦਿਓਗੇ?
ਮਾਲਕ ਸਣੇ ਬੱਚੇ। ਹਾਂ ਜੀ, ਸਣੇ ਬੱਚੇ ਰਹਿਣਾ ਆ ਕੇ ਉਰੇ।
ਅੱਛਾ।
ਚਾਰ ਸੌ ਦਾ ਪਲਾਟ ਦੋ ਨੂੰ ਦਵਾਈਆਂ।
ਹੂੰ
ਹਾਂ, ਚਲਾਈ ਜਾਣ ਅਸੀਂ ਅਸੀਂ ਕਦੇ ਅੱਠ ਸੌ ਗਜ ਹੋ ਗਿਆ ਜੀ।
ਚਾਰ ਚਾਰ ਸੌ ਅੱਠ ਅੱਠ ਸੌ ਗਜ ਹੋ ਗਿਆ।
ਹੂੰ
ਦੋ ਮਾਲਕ ਨੇ, ਦੋਵਾਂ ਨੂੰ ਚਾਰ ਚਾਰ ਸੌ ਗਜ ਅਸੀਂ ਫ੍ਰੀ ਦੇਵਾਂਗੇ, ਇੱਕ
ਉਹ ਸਾਹਮਣੇ ਬੈਠੇ ਆ
ਪਰ ਰਹਿਣਾ ਪਊਗਾ ਉਰੇ,
ਰੁਪਈਆ ਨਹੀਂ ਲੈਂਦੇ ਉਰੇ। ਚੌਵੀ ਘੰਟੇ ਮਤਲਬ ਕਿ ਵਿਦ ਫੈਮਿਲੀ ਆ ਕੇ ਰਹਿਣ। ਅਸੀਂ ਕਹਿੰਦੇ ਨਹੀਂ ਵੀ ਤੁਸੀਂ ਆਪਣਾ ਕੰਮ ਛੱਡੋ, ਕੋਈ ਬਾਹਰਲਾ ਜਾਂ ਕੋਈ ਕੰਮ ਕਰਨਾ ਤੁਸੀਂ ਕਰ ਸਕਦੇ ਹੋ, ਪਰ ਉਰੇ ਤੁਸੀਂ ਵਿਦ ਫੈਮਿਲੀ ਆ ਕੇ ਰਹਿਣਾ।
ਰਹਿਣਾ ਪਊਗਾ ਸਣੇ ਬੱਚਾ ਬੱਚਾ,
ਦੋ ਪਾਰਟਨਰ ਨੇ, ਦੋਵਾਂ ਨੂੰ ਅਸੀਂ ਚਾਰ ਚਾਰ ਸੌ ਗਜ ਦੇ ਪਲਾਟ ਫ੍ਰੀ ਦੇਵਾਂਗੇ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜੇਕਰ ਇਸ ਫੈਕਟਰੀ ਦੇ ਮਾਲਕ ਇੱਥੇ ਆ ਕੇ ਰਹਿਣ ਤਾਂ ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਜਿਹੜਾ ਅ, ਇੱਥੇ ਰਹਿਣ ਦੀ ਜਗ੍ਹਾ ਆਪਣੇ ਵੱਲੋਂ ਫ੍ਰੀ ਦਿਓਗੇ, ਪਰ ਇੱਕ ਵਾਰੀ ਉਹ ਤੁਹਾਡੇ ਪਿੰਡ ਦਾ ਵਸੋਂ ਬਣ ਕੇ ਦਿਖਾਉਣ, ਤੁਹਾਡੇ ਪਿੰਡ ਦੇ ਹਿੱਸਾ ਬਣ ਕੇ ਦਿਖਾਉਣ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਅਸਲ ਦੇ ਵਿੱਚ ਇਹਦਾ ਇਫੈਕਟ ਕੀ ਹੈ।
ਹਾਂਜੀ, ਬਿਲਕੁਲ ਜੀ।
ਲਾਈਫ ਟਾਈਮ ਰਹਿਣਾ ਪਵੇ, ਲਾਈਫ ਟਾਈਮ ਰਹਿਣਾ ਪਊਗਾ ਉਹਨੂੰ।
ਸਮੇਤ ਪਰਿਵਾਰ ਜੀ, ਸਮੇਤ ਪਰਿਵਾਰ।
ਇਹ ਨਹੀਂ ਹੈਗਾ ਵੀ ਸਾਲ ਛੇ ਮਹੀਨੇ ਲਾਤੇ ਵੀ ਉਹ ਲਾਤੇ ਅਸੀਂ ਚਲੇ ਗਏ।
ਹੂੰ
ਪੂਰਾ ਲਾਈਫ ਟਾਈਮ ਜਿੰਨੀ ਜ਼ਿੰਦਗੀ ਬੱਚੇ ਦੀ ਆ, ਚਾਹੇ ਸੱਠ ਸਾਲ ਦੀ, ਪੰਜਾਹ ਸਾਲ ਦੀ, ਉਰੀ ਰਹਿਣਾ ਪਊਗਾ ਫਿਰ।
ਸਾਡੇ ਨਾਲ ਰਹਿਣਾ ਪਊਗਾ ਇੱਥੇ ਹੀ ਉਹ, ਜਦ ਤੱਕ ਫੈਕਟਰੀ ਚੱਲੂਗੀ।
ਜਿਹੜੀ ਉਹਨਾਂ ਦੀ ਜਿਹੜੀ ਉਹਨਾਂ ਨੇ ਰਹਿਤ
ਫਿਰ ਜਦ ਤੱਕ ਫੈਕਟਰੀ ਦੇ ਨਾਲੇ ਉਰੀ ਉਹ ਰਹਿਣ ਬੱਚਾ ਬੱਚਾ।
ਜਿਹੜੀ ਉਹਨਾਂ ਦੀ ਰਹਿਤ ਬਣ- ਜਦ ਉਹਨਾਂ ਦੀ ਅ, ਪਲਾਟ ਬਣਾਉਣਾ, ਉਹਨਾਂ ਨੇ ਕੋਠੀ ਪਲਾਟ ਲੈ ਕੇ ਕੋਠੀ ਬਣਾਉਣੀ ਆ, ਜਿਹੜੀਆਂ ਦੋ ਕੋਠੀਆਂ ਬਣਨਗੀਆਂ ਨਾ ਉਹਨਾਂ ਦੀਆਂ, ਉਹਨਾਂ 'ਚ ਵੀ ਉਹਨਾਂ ਦੀ ਮਦਦ ਕਰਾਂਗੇ ਅਸੀਂ ਵੀ ਹਾਂ ਵੀ ਸਹਾਰਾ ਲਾਵਾਂਗੇ ਉਹਨਾਂ ਨੂੰ। ਇਹ ਨਹੀਂ ਵੀ ਉਹਨਾਂ ਨੂੰ ਫ੍ਰੀ 'ਚ ਉਹ ਕਰ ਰਹੇ ਹਾਂ ਅਸੀਂ, ਤੇ ਉਹਨਾਂ ਨੂੰ ਉਹਦੇ 'ਚ ਵੀ ਮਦਦ ਕਰਾਂਗੇ ਉਹਨਾਂ ਦੀ। ਜਿਹੜਾ ਜ- ਰਾਸ਼ਨ ਪਾਣੀ 'ਚ ਵੀ ਉਹਨਾਂ ਦੁੱਧ ਮੈਂ ਦੇ ਕਰੂੰਗਾ ਉਹਨਾਂ ਨੂੰ, ਚਾਰ ਕਿਲੋ ਦੁੱਧ ਦੋਵਾਂ ਨੂੰ ਮੈਂ ਦੇ ਕਰੂੰਗਾ ਫ੍ਰੀ।
ਕਰਾ ਕੇ ਰਹਿਣ, ਪਤਾ ਲੱਗੂਗਾ ਉਹਨਾਂ ਨੂੰ ਫਿਰ।
ਫ੍ਰੀ ਦਿਓਗੇ ਤੁਸੀਂ?
ਫ੍ਰੀ ਦੁੱਧ ਦੇ ਕਰੂੰਗਾ ਚਾਰ ਕਿਲੋ ਰੋਜ਼ ਦਾ।
ਕੁੱਲ ਮਿਲਾ ਕੇ ਰੌਲਾ ਤਾਂ ਇਹ ਆ ਸਰ, ਉਹ ਜਦੋਂ ਵੀ ਕੋਈ ਟੇਬਲ ਟਾਕ ਇੱਕ ਦੋ ਵਾਰ ਹੋਇਆ, ਜਦੋਂ ਵੀ ਕੋਈ ਟੇਬਲ ਟਾਕ ਹੁੰਦਾ ਉਹ ਕਹਿੰਦਾ ਵੀ ਸਾਡੀ ਫੈਕਟਰੀ ਆ ਜਿਹੜੀ ਪ੍ਰਦੂਸ਼ਣ ਨਹੀਂ ਕਰਦੀ, ਇਸ ਤਰ੍ਹਾਂ ਦੀਆਂ ਦਲੀਲਾਂ ਰੱਖਦੇ ਆ। ਜਿਹੜੀ ਸਾਡੇ ਵੱਲੋਂ ਦਲੀਲ ਰੱਖੀ ਗਈ ਆ ਉਹ ਇਹ ਰੱਖੀ ਗਈ ਆ ਵੀ ਜੇ ਇਹ ਫੈਕਟਰੀ ਇੰਨੀ ਸ਼ੁੱਧ ਆ, ਇੰਨੀ ਮਤਲਬ ਇਫੈਕਟ ਨਹੀਂ ਕਰਦੀ, ਤੂੰ ਆ ਕੇ ਇੱਥੇ ਰਹਿ, ਅਸੀਂ ਤੈਨੂੰ ਜਗ੍ਹਾ ਫ੍ਰੀ ਦਿੰਦੇ ਆ, ਤੈਨੂੰ ਪਾਣ 'ਚ ਵੀ ਸਹਿਯੋਗ ਕਰਾਂਗੇ, ਠੀਕ ਹੈ ਜੀ। ਜੇ ਤੇਰੇ ਗੁਰਦੇ ਠੀਕ ਰਹਿ ਜਾਣਗੇ ਫਿਰ ਸਾਡੇ ਵੀ ਗੁਰਦੇ ਠੀਕ ਨੇ, ਠੀਕ ਹੈ ਜੀ। ਤੂੰ ਰਾਤ ਰਾਤ ਨੂੰ ਚਲਾਨਾ, ਹੁਣ ਪਤਾ ਨਹੀਂ ਇਹ ਜਾਲੀ ਆ ਜਿਹੜਾ ਰਾਤ ਰਾਤ ਨੂੰ ਚਲਾਉਂਦੇ ਆ, ਦਿਨ 'ਚ ਨਹੀਂ ਚਲਾਉਂਦੇ। ਅਸੀਂ ਲਿਖ ਕੇ ਦੇਵਾਂਗੇ ਵੀ ਇਹ ਚੌਵੀ ਘੰਟੇ ਚਲਾਵੇ, ਪਰ ਰਵੇ ਰਹੇ ਇੱਥੇ।
ਤਾਂ ਕਿਤੇ ਨਾ ਕਿਤੇ ਮਤਲਬ ਗੱਲ ਇਹ ਹੈ ਵੀ ਜਿਸ ਚੀਜ਼ ਦਾ ਇਫੈਕਟ ਜੇਕਰ ਸਾਡੇ ਪਿੰਡ ਦੇ ਲੋਕਾਂ ਦੇ ਪੈ ਰਿਹਾ ਹੈ, ਇਹ ਬਾਈ ਹੋਰੀ ਕਹਿੰਦੇ ਨੇ ਵੀ ਉਹ ਇਫੈਕਟ ਜਦੋਂ ਇਹਨਾਂ ਦੀ ਆਪਣੀ ਬਾਡੀ ਦੇ ਉੱਤੇ ਪਊਗਾ, ਆਪਣੇ ਆਪ ਤੇ ਝੱਲਣਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਵੀ ਅਸਲ ਦੇ ਵਿੱਚ ਲੋਕ ਝੱਲ ਕੀ ਰਹੇ ਨੇ।
ਕਿਉਂਕਿ ਇਹਨੂੰ ਹਾਂ ਫਿਰ ਪਤਾ ਲੱਗ ਜੂਗਾ ਵੀ ਅਸੀਂ ਅਸੀਂ ਸੱਚ।
ਇੱਕ ਵੀਰ ਜੀ, ਇੱਕ ਇਹਨਾਂ ਕੋਲੇ ਕਾਗਜ਼ ਕਹਿੰਦੇ ਪੂਰੇ ਆ ਸਾਡੇ ਕੋਲ। ਅਸੀਂ ਇੱਕ ਚੀਜ਼ ਹੋਰ ਕਹਿੰਦੇ ਆ, ਜੇ ਹੁਣ ਮੰਨ ਲਓ ਮੈਂ ਚੀਜ਼ ਕਿਤੋਂ ਖਰੀਦੀ ਆ, ਉਹ ਮੈਂ ਸਿੱਧੀ ਆਪਣੇ ਘਰੇ ਤਾਰੂੰਗਾ, ਮੈਂ ਰਸਤੇ 'ਚ ਤਾਂ ਨਹੀਂ ਉਹਨੂੰ ਤਾਰੂੰਗਾ।
ਹੂੰ
ਇਹ ਟਾਇਰਾਂ ਦੇ ਜਿਹੜੇ ਟਰੱਕ ਨੇ ਐਕਸਪੋਰਟ ਕਰਦੇ ਨੇ, ਬੰਦਰਗਾਹ ਤੋਂ ਆਉਂਦੇ ਨੇ। ਜੇ ਹੁਣ ਬੰਦਰਗਾਹ ਤੋਂ ਇਹਨਾਂ ਨੇ ਮੁੱਲ ਖਰੀਦਿਆ, ਇਹਨਾਂ ਕੋਲੇ ਹੈਗੀ ਆ ਵੀ ਅਸੀਂ ਟਾਇਰਾਂ ਨੂੰ ਫੂਕ ਸਕਦੇ ਹਾਂ ਜਾਂ ਉਬਾਲ ਸਕਦੇ ਹਾਂ। ਬੰਦਰਗਾਹ ਤੋਂ ਸਿੱਧਾ ਦੌਣ ਕਲਾਂ ਦੇ ਬਿੱਲ ਅੱਜ ਤੱਕ ਇਹਨਾਂ ਨੇ ਚਾਰ ਸਾਲ ਦੇ ਵਿੱਚ ਦੌਣ ਕਲਾਂ ਦੇ ਬਿੱਲ ਨਹੀਂ ਕਟਾਏ, ਅੱਗੇ ਕਟਾ ਲੈਣ ਸਾਨੂੰ ਪਤਾ ਨਹੀਂ। ਬੰਦਰਗਾਹ ਤੋਂ ਚੱਲ ਕੇ ਪਹਿਲਾਂ ਬਿੱਲ ਕੱਟਦੇ ਨੇ ਪਾਣੀਪਤ ਦੇ, ਪਾਣੀਪਤ ਤੋਂ ਬਿੱਲ ਕੱਟਦੇ ਨੇ ਦੌਣ ਕਲਾਂ ਦੇ।
ਹੂੰ ਹੂੰ
ਹੁਣ ਇਹ ਕੀ ਝੋਲਾ ਮੋਲਾ ਕੀ ਆ ਸਿਸਟਮ, ਇਹ ਸਾਨੂੰ ਸਮਝ ਸਾਡੀ ਸਮਝ ਤੋਂ ਬਾਹਰ ਆ।
ਹੂੰ
ਅਗਲੀ ਗੱਲ, ਇਹਨਾਂ ਦੀ ਪਿੰਡ ਦੀ ਲੇਬਰ ਆ, ਸਕੂਟਰੀ ਚੱਕੂਗੀ, ਮੋਟਰਸਾਈਕਲ ਚੱਕੂਗੀ, ਪਿੰਡ 'ਚ ਜਾਊਗੀ। ਸਾਡੇ ਪਿੰਡ 'ਚ ਕਿਸੇ ਨੇ ਹਫੀ ਨਫੀ ਕਰਤੀ, ਫੈਕਟਰੀ ਮਾਲਕ ਕੋਲੇ ਉਹਦੇ ਆਧਾਰ ਕਾਰਡ ਉਹਦਾ ਕੋਈ ਡਾਕੂਮੈਂਟ ਨਹੀਂ ਸੀ, ਸਾਡੇ ਕੋਲੇ ਮੰਨਿਆ ਵੀ ਮੈਂ ਹੁਣ ਜਾ ਕੇ ਲਊਂਗਾ।
ਹੂੰ ਮਤਲਬ ਜਿਹੜੇ ਇੱਥੇ ਲੇਬਰ ਤੇ ਬੱਚੇ ਬੰਦੇ ਕੰਮ ਕਰਨ ਆਉਂਦੇ ਨੇ, ਉਹਨਾਂ ਬੰਦਿਆਂ ਦੇ ਕੋਲੇ ਕਿਸੇ ਕੋਈ ਪ੍ਰੂਫ ਨਹੀਂ ਹੈਗਾ ਜਾਂ ਕੁਝ ਵੀ ਆਧਾਰ ਕਾਰਡ ਤੁਹਾਡੇ ਕੋਲੇ ਨਹੀਂ ਹੈਗਾ। ਤੁਸੀਂ ਕਹਿੰਦੇ ਹੋ ਕਿ ਪਿੰਡ ਦੇ ਵਿੱਚ ਕੱਲ ਰੱਬ ਨਾ ਕਰੇ ਕੋਈ ਮੰਦਾ ਚੰਗਾ ਵਾਪਰਦਾ ਕਿਸੇ ਦੇ ਨਾਲ ਤਾਂ ਉਹਦੇ ਜ਼ਿੰਮੇਵਾਰ ਇਹ ਹੋਣਗੇ।
ਵੀਰ ਜੀ, ਤੁਹਾਨੂੰ ਪੰਜਾਬ ਦੇ ਹਾਲਾਤ ਪਤਾ, ਅੱਜ ਤੱਕ ਅੱਜ ਕੱਲ੍ਹ ਕਿਤੇ ਨਾ ਕਿਤੇ ਰੋਜ਼ ਕਿਤੇ ਨਾ ਕਿਤੇ ਮੈਨੂੰ ਲੱਗਦਾ ਇਹੀ ਜਿਹੀ ਗੱਲਬਾਤ ਹੋ ਰਹੀ ਆ।
ਹੂੰ
ਆਊਟ ਆਫ ਸਟੇਟ ਜਿਹੜੇ ਭਈਏ ਆ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਇਸ ਚੀਜ਼ ਨੂੰ, ਉਹ ਕਿਤੇ ਨਾ ਕਿਤੇ ਆਪਣੇ ਪੰਜਾਬ ਦੇ ਬੰਦਿਆਂ ਦੇ ਗਲ ਪੈ ਰਹੇ ਆ। ਜੇ ਆਪਣੇ ਵੀ ਇੱਥੇ ਕੋਈ ਗੱਲਬਾਤ ਹੋ ਹੁੰਦੀ ਆ, ਕੋਈ ਪੰਜਾਬੀ ਬੰਦੇ ਨੂੰ ਸੱਟ ਮਾਰ ਕੇ ਚਲਿਆ ਗਿਆ, ਤਾਂ ਇਹਨਾਂ ਕੋਲੇ ਉਹਦਾ ਡਾਕੂਮੈਂਟ ਕੋਈ ਵੀ ਨਹੀਂ ਸੀਗਾ। ਹੁਣ ਕਹਿੰਦੇ ਅਸੀਂ ਲੈ ਲਏ,
ਹੂੰ ਹੁਣ ਮਤਲਬ ਡਾਕੂਮੈਂਟ ਲੈਤੇ ਨੇ ਇਹਨਾਂ ਨੇ।
ਹੁਣ ਪਰ ਲਿੱਤੇ ਆ ਕਿ ਨਹੀਂ ਲਿੱਤੇ, ਪਰ ਉਹਨਾਂ ਦੇ ਮੂੰਹ ਨਾਲ ਬੋਲ ਕੇ ਵੀ ਸਾਨੇ ਡਾਕੂਮੈਂਟ ਲੈ ਲਏ।
ਹੂੰ ਬਾਈ ਜੀ, ਜਦੋਂ ਤੁਹਾਡੇ ਪਿੰਡ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਮਜ਼ਦੂਰ ਲੇਬਰ ਵਾਲੇ ਆਉਂਦੇ ਨੇ ਫਿਰ ਤੇ ਉਹ ਵੀ ਇੱਥੇ ਕੰਮ ਕਰਨ ਲਈ ਤਿਆਰ ਨਹੀਂ, ਤੇ ਹੋਰ ਜਦੋਂ ਫਿਰ ਪਿੰਡ ਤੋਂ ਬਾਹਰੋਂ ਤੁਸੀਂ ਕਿਸੇ ਬੰਦੇ ਨੂੰ ਬੁਲਾਉਂਦੇ ਹੋ ਇੱਥੇ ਕੰਮ ਕਰਨ ਲਈ, ਉਹ ਆ ਜਾਂਦੇ ਨੇ ਆਰਾਮ ਨਾਲ?
ਵੀਰ ਜੀ, ਹੁਣ ਜਿਹੜਾ ਪਹਿਲੀ ਵਾਰੀ ਆਇਆ ਉਹਨੂੰ ਨਹੀਂ ਪਤਾ ਵੀ ਮੈਂ ਕਿਹੜੇ ਹਾਲਾਤਾਂ 'ਚ ਚੱਲਿਆ। ਦੋ ਵਾਰੀ ਆਜੂ, ਤਿੰਨ ਵਾਰੀ ਆਜੂਗਾ, ਚੌਥੀ ਵਾਰ ਜਦੋਂ ਉਹਦੇ ਹਾਲਾਤ ਸਾਹਮਣੇ ਆਉਣਗੇ ਉਹਨੇ ਆਉਣਾ ਹੀ ਨਹੀਂ ਹੈਗਾ ਸਾਡੇ ਕੋਲੇ।
ਅਸੀਂ ਤਾਂ ਹੀ ਵਾਰ-ਵਾਰ ਪ੍ਰਸ਼ਾਸਨ ਅੱਗੇ ਇੱਕੋ ਇੱਕ ਮੰਗ ਕਰ ਰਹੇ ਹਾਂ ਵੀ ਜਾਂ ਤਾਂ ਤੁਸੀਂ ਸਾਡਾ ਪਿੰਡ ਆ ਜਿਹੜਾ ਰੈੱਡ ਜ਼ੋਨ 'ਚ ਤੁਸੀਂ ਪਾਇਆ ਹੋਇਆ, ਸਾਡੇ ਕਿਸੇ ਵੀ ਮੈਂਬਰਾਂ ਸਾਹਿਬਾਨਾਂ ਤੋਂ ਪੁੱਛੇ ਬਿਨਾਂ, ਪੁਰਾਣਿਆਂ ਤੋਂ, ਸਾਡੇ ਪਿੰਡ ਨੂੰ ਇੱਥੋਂ ਤੁਸੀਂ ਉਜਾੜ ਦਿਓ। ਰੈੱਡ ਖਤਰੇ ਦਾ ਨਿਸ਼ਾਨ ਆ, ਲਾਲ ਆ ਜਿਹੜਾ ਉਹ ਖਤਰੇ ਦਾ ਨਿਸ਼ਾਨ ਆ। ਇਹ ਸਰਕਾਰ ਆਪ ਮੰਨ ਰਹੀ ਆ, ਬਕਾਇਦਾ ਕਾਗਜ਼ ਵੀ ਮੰਨਦੇ ਆ ਵੀ ਇਹ ਲਾਲ ਆ ਜਿਹੜਾ ਖਤਰੇ ਦਾ ਨਿਸ਼ਾਨ ਆ। ਪੰਤਾਲੀ ਸੌ ਦੀ ਸਾਡੀ ਵਸੋਂ ਆ, ਪੰਤਾਲੀ ਸੌ ਪਿੰਡ ਦੀ ਵਸੋਂ ਜਿਨ੍ਹਾਂ ਨੂੰ ਖਤਰੇ ਦੇ ਨਿਸ਼ਾਨ ਥੱਲੇ ਦੇਤੇ ਅੱਜ।
ਬੀਬੀ, ਜਿਸ ਤਰ੍ਹਾਂ ਇਹ ਬਾਈ ਹੋਰੀ ਦੱਸ ਰਹੇ ਨੇ ਕਿ ਬਾਹਰੋਂ ਜਿਹੜੇ ਲੋਕ ਸੇਵਾ ਕਰਨ ਆਉਂਦੇ ਨੇ, ਕੋਈ ਵੀ ਕਿਤੇ ਕੋਈ ਕਿਸੇ ਕੋਈ ਕੰਮ ਵਾਸਤੇ ਬੁਲਾਉਂਦੇ ਆਪਾਂ, ਉਹ ਵੀ ਨਹੀਂ ਆਉਂਦੇ ਪਿੰਡ ਦੇ ਵਿੱਚ। ਤੇ ਫਿਰ ਇਸ ਤਰ੍ਹਾਂ ਜਦੋਂ ਆਪਣੇ ਪਿੰਡ ਦੇ ਵਿੱਚ ਆਪਾਂ ਆਮ ਗੱਲ ਕਰਨੇ ਆ ਵੀ ਜੇ ਰਿਸ਼ਤੇ ਵਾਲੇ ਆਉਂਦੇ ਨੇ, ਮੁੰਡੇ ਕੁੜੀਆਂ ਦੇ ਰਿਸ਼ਤੇ ਕਰਦੇ ਆ ਆਪਾਂ, ਇਸ ਚੀਜ਼ ਤੇ ਵੀ ਅਸਰ ਪੈਂਦਾ ਇਸ ਚੀਜ਼ ਦਾ?
ਪਊਗਾ ਹੀ ਜੀ। ਮੁੰਡਿਆਂ ਨੂੰ ਰਿਸ਼ਤੇ ਕਿੱਥੇ ਹੋ ਜਾਣਗੇ? ਕੁੜੀਆਂ ਨੂੰ ਤਾਂ ਚਲੋ ਹੋ ਵੀ ਜਾਣਗੇ, ਮੁੰਡਿਆਂ ਨੂੰ ਤਾਂ ਨਹੀਂ ਹੋਣ ਲੱਗੇ ਜੀ। ਸਾਡੇ ਬੱਚੇ ਵਿਆਹੁਣ ਵਾਲੇ ਨੇ, ਛੱਬੀ ਛੱਬੀ ਸਾਲਾਂ ਦੇ ਸਾਡੇ ਬੱਚੇ ਹੋ ਗਏ ਤੇ ਅਸੀਂ ਧਰਨਿਆਂ ਤੇ ਬੈਠੀਆਂ, ਠੀਕ ਹੈ ਨਾ? ਅਗਲਾ ਸੋਚਦਾ ਵੀ ਕਾਹਦੇ ਵਾਸਤੇ, ਫਿਰ ਅਸੀਂ ਅਗਲੇ ਨੂੰ ਦੱਸਦੇ ਹਾਂ ਵੀ ਸਾਡੇ ਪਿੰਡ 'ਚ ਆਹ ਕੁਛ ਹੋਇਆ ਵਾ। ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਇਹ ਇਹਨਾਂ ਨੂੰ ਦੇਖੋ ਹੋਣੀ ਤਾਂ ਬੰਦੇ ਕਰਨੀ ਪੈਣੀ ਆ, ਇਹਨਾਂ ਨੂੰ ਆਪਣੇ ਆਪੇ ਕਰ ਲੈਣੀ ਚਾਹੀਦੀ ਆ, ਨਾ ਇੰਨੇ ਖੱਜਲ ਖਵਾਰ ਹੋਣ ਨਾ ਸਾਨੂੰ ਕਰਨ।
ਤਾਂ ਬੀਬੀਆਂ ਵੱਡੇ ਜਿਹੜੇ ਕਹਿ ਲਈਏ ਕਿ ਗਿਣਤੀ ਦੇ ਵਿੱਚ ਇੱਥੇ ਇਕੱਠੀਆਂ ਹੋਈਆਂ ਹੋਈਆਂ ਨੇ। ਬੀਬੀ, ਜਦੋਂ ਇੱਥੇ ਤੁਸੀਂ ਇੰਨੀ ਵੱਡੀ ਉਮਰ ਦੇ ਵਿੱਚ ਬੈਠੇ ਹੋ ਤੇ ਤੁਹਾਨੂੰ ਕਿਸੇ ਬਜ਼ੁਰਗ ਮਾਤਾ ਨੂੰ ਵੀ ਕਿਸੇ ਨੂੰ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਆਈ ਹੈ ਇਸ ਫੈਕਟਰੀ ਕਰਕੇ?
ਮੈਨੂੰ ਤਾਂ ਬੋਲਣਾ ਨਹੀਂ ਆਉਂਦਾ।
ਹੂੰ ਹਾਂ ਹਾਂ
ਆ ਸਾਡੀ ਬਹੂ ਨੂੰ ਹੋ ਗਈ।
ਹਾਂ,
ਜਿਹੜੀਆਂ ਆਥਣੇ ਕੁੜੀਆਂ ਬਹੂਆਂ ਘੁੰਮਣ ਆਉਂਦੀਆਂ ਨੇ, ਉਹਨਾਂ ਨੂੰ, ਸਾਡੀ ਇੱਕ ਛੋਟੀ ਬਹੂ ਨੂੰ ਸਾਹ ਦੀ ਬਿਮਾਰੀ ਹੋ ਗਈ।
ਹੂੰ ਹੂੰ
ਇੱਥੇ ਸਾਡੇ ਖੇਤ ਨੇ, ਫੈਕਟਰੀ ਟੱਪਣ ਸਾਰ ਖੇਤ ਨੇ, ਸਾਡੀ ਮੋਟਰ ਆ ਉਹ ਆ ਸੜਕ ਪਰ ਜਮਾਂ ਤੇ, ਉੱਥੇ ਕੁੜੀਆਂ ਬਹੂਆਂ ਰਾਤ ਨੂੰ ਘੁੰਮਣ ਆਉਂਦੀਆਂ ਨੇ, ਉਹ ਧੂੰਆਂ ਵੜਦਾ।
ਹੂੰ
ਸਾਡੀ ਇੱਕ ਬਹੂ ਪੰਪ ਲੈਣ ਲੱਗ ਗਈ, ਟੈਸਟ ਹੋਏ ਨੇ ਉਹਦੇ। ਜੇ ਤੁਸੀਂ ਕਹੋ ਮੈਂ ਟੈਸਟ ਲਿਆ ਕੇ ਦਿਖਾ ਦਾਂ ਤੁਹਾਨੂੰ।
ਕੋਈ ਪ੍ਰੋਬਲਮ ਨਹੀਂ। ਹੂੰ
ਹਾਂ, ਬਹੁਤ ਜ਼ਿਆਦਾ ਹੋਈ ਵੀ ਆ ਸਾਡੀ ਬਹੂ। ਕਦੇ ਕਿਤੇ ਲੈ ਕੇ ਜਾਂਦੇ ਹਾਂ, ਕਦੇ ਕਿਤੇ ਲੈ ਕੇ ਜਾਂਦੇ ਹਾਂ ਅਸੀਂ।
ਬੀਬੀ, ਆਪਾਂ ਨੂੰ ਕੀ ਲੱਗਦਾ ਵੀ ਇਹ ਇਸੇ ਕਰਕੇ ਸਾਰਾ ਕੁਝ ਹੋ ਰਿਹਾ ਜਾਂ ਹੋਰ ਵੀ ਕਾਰਨ ਹੈ ਕੋਈ?
ਇਸੇ ਕਰਕੇ ਹੋਇਆ।
ਹੂੰ ਹਾਂਜੀ।
ਹਾਂ
ਅੱਗੇ ਵੀ ਹੋਵੇ, ਹੁਣੇ ਤਾਂ ਨਹੀਂ ਹੋਣ ਲੱਗਿਆ ਜੇ, ਹੁਣੇ ਸਾਹ ਹੋਣ ਲੱਗੇ ਨੇ, ਪਹਿਲਾਂ ਤਾਂ ਹੁੰਦੇ। ਸਾਡੇ ਵਰਗੇ ਵੀ ਛਾਤੀਆਂ ਰੁਕ ਰਹੀਆਂ ਨੇ, ਸਭ ਦੀਆਂ ਰੁਕ ਰਹੀਆਂ ਨੇ ਛਾਤੀਆਂ। ਹੈਂ ਹਾਂ, ਆਏ ਇਹਦੀ ਛਾਤੀ ਰੁਕ ਰਹੀ ਆ। ਅਸੀਂ ਵੀ ਕਹਿੰਦੇ ਵੀ ਸਾਡੀ ਫੈਕਟਰੀ ਬੰਦ ਹੋਣੀ ਚਾਹੀਦੀ।
ਰਾਤ ਨੂੰ ਕਿਵੇਂ?
ਰਾਤ ਨੂੰ ਉੱਠ ਉੱਠ ਕੇ ਅਸੀਂ ਗੈਸ ਦੇਖਦੇ ਹਾਂ ਵੀ ਬਹੂਆਂ ਨੇ ਕਿਤੇ ਕੁੜੀਆਂ ਨੇ ਖੁੱਲ੍ਹਾ ਨਾ ਛੱਡਤਿਆ ਹੋਵੇ। ਉਹਦੀ ਪਿਆਂ ਨੂੰ ਕਮਰੇ ਦੇ ਵਿੱਚ ਪੱਖੇ ਲਾਏ ਵੇ ਹੁੰਦੇ ਨੇ।
ਸਮੈਲ ਆਉਂਦੀ ਹੈ।
ਹਾਂ, ਸਮੈਲ ਆਉਂਦੀ ਉਹਨਾਂ ਦੀ, ਬਹੁਤ ਜ਼ਿਆਦਾ ਸਮੈਲ ਆਉਂਦੀ ਆ। ਕਦੇ ਥੱਲੇ ਤੇ ਗੈਸ ਬੰਦ ਕਰਾਂਗੇ, ਕਦੇ ਕੁਛ ਕਰਾਂਗੇ ਅਸੀਂ, ਫਿਰ ਸਾਨੂੰ ਸਮੈਲ ਬਹੁਤ ਆਉਂਦੀ ਆ ਪਿਆਂ ਨੂੰ, ਪਿਆ ਨਹੀਂ ਜਾਂਦਾ ਪੱਖੇ ਦੀ ਹਵਾ 'ਚ ਸਾਤੇ। ਹਾਂ।
ਤੇ ਹਾਂਜੀ ਹਾਂਜੀ ਹਾਂਜੀ।
ਹੁਣ ਜਾ ਕੇ ਲੰਘ ਕੇ ਦੇਖ ਲਓ, ਨਾਲੇ ਕਿੰਨੀ ਬਦਬੂ ਮਾਰਦੀ ਆ ਬਹੁਤ।
ਹੂੰ ਮਤਲਬ ਜਿਹੜੀ ਜਿਹੜੀ ਅੱਛਾ, ਦਸ ਦਿਨ ਹੋ ਗਏ ਜੀ ਇਹਨੂੰ ਬੰਦ ਕਰੇ ਨੂੰ?
ਦਸ ਦਿਨ ਹੋ ਗਏ, ਦਸ ਦਿਨ ਹੋ ਗਏ ਸਾਨੂੰ ਬੈਠਿਆਂ ਨੂੰ, ਦਸ ਦਿਨ ਹੋ ਗਏ ਬੰਦ ਹੋਈ ਨੂੰ।
ਮਤਲਬ ਜਦੋਂ ਤੋਂ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ ਉਸ ਦਿਨ ਦੀ ਫੈਕਟਰੀ ਬੰਦ ਹੈ ਇਹ?
ਉਦੋਂ ਹੀ ਬੰਦ ਹੋਈ ਆ। ਹਾਂਜੀ ਹਾਂ, ਜਦੋਂ ਅਸੀਂ ਧਰਨੇ ਤੇ ਬੈਠੇ ਹਾਂ ਜਦੇ ਫੈਕਟਰੀ ਬੰਦ ਹੋਈ ਆ। ਵੈਸੇ ਤਾਂ ਉਹ ਚਲਾਉਂਦਾ ਸੀਗਾ ਜੀ। ਆ ਤਾਂ ਫਿਰ ਜਦੋਂ ਜ਼ਿਆਦਾ ਦਿੱਕਤਾਂ ਆ ਗਈਆਂ ਤਾਂ ਫਿਰ ਬੰਦ ਤਾਂ ਕਰਾਉਣੀ ਓ ਸੀਗੀ ਜੀ।
ਹੂੰ ਤੇ ਫਿਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਨਹੀਂ ਆਇਆ ਤੇ ਉਹ ਉਹਨਾਂ ਨੇ ਫੈਕਟਰੀ ਵੀ ਬੰਦ ਕਰ ਲਈ ਹੈ, ਤੇ ਬਾਈ ਫਿਰ ਕਦੇ ਤੁਸੀਂ ਜਿਸ ਤਰ੍ਹਾਂ, ਹਾਂਜੀ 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 ਬਾਪੂ।
ਮੇਰਾ ਰੋਜ਼ ਦਾ ਲਾਗਾ, ਮੇਰੀਆਂ ਅੱਖਾਂ ਕੰਨੀ ਮਾਰਨੀ ਕੀ ਕਹਿੰਦੀਆਂ ਨਾ, ਮੇਰੀਆਂ ਅੱਖਾਂ ਨੂੰ ਕਸਰ ਹੋ ਰਹੀ ਹੈ ਜਿੱਦਣ ਦੀ ਫੈਕਟਰੀ ਲੱਗੀ।
ਹੂੰ ਹੂੰ ਫੈਕਟਰੀ ਕਰਕੇ ਅੱਖਾਂ ਦੇ ਵਿੱਚ ਬਾਪੂ ਪ੍ਰੋਬਲਮ ਆਉਣ ਲੱਗ ਪਈ।
ਹਾਂ, ਹਾਂ, ਉਰੇ ਲੱਖ ਲਾ ਮੈਂ ਹਰ ਟਾਈਮ ਉਹ
ਹੂੰ
ਅੱਗੇ ਇਹਨਾਂ ਦੇ ਮੋਟਰ
ਰਾਖ ਦੀ ਪ੍ਰੋਬਲਮ ਆਉਂਦੀ ਆ ਮਾੜੀ ਮਾੜੀ, ਅੱਖਾਂ ਮਾ ਪੈਂਦੀ ਆ ਉਹ।
ਹੂੰ ਨਿਗਾਹ ਨਿਗਾਹ ਵੀ ਘਟਦੀ ਹੈ ਬਾਪੂ ਇਸ ਕਰਕੇ?
ਨਿਗਾਹ ਕੇ ਮੇਰੀਆਂ ਅੱਖਾਂ ਹੀ ਰੜਕੀ ਜਾਂਦੀਆਂ।
ਹੂੰ
ਹਾਂ, ਅੱਖਾਂ ਹੀ ਰੜਕੀ ਜਾਂਦੀਆਂ।
ਰੜਕਦੀਆਂ ਨੇ।
ਹਾਂ, ਮੈਂ ਪੁਲਿਸ ਵਾਲੇ ਨੂੰ ਵੀ ਕਿਹਾ ਤਾ, ਮੈਂ ਕਿਹਾ ਅੱਜ ਮੇਰੀ ਅੱਖਾਂ ਕੰਨੀ ਨਿਗਾਹ ਮਾਰ ਜਿੱਦਣ ਦੀ ਫੈਕਟਰੀ ਲੱਗੀ ਆ।
ਹੂੰ ਹੂੰ ਬਾਈ ਜੀ, ਅਹ ਫਿਰ ਜਿਸ ਤਰ੍ਹਾਂ ਹੁਣ ਲਾ ਲਓ ਇੱਕ ਤਾਂ ਪਾਸੇ ਪਿੰਡ ਆ ਸਾਰਾ ਤੇ ਦੂਜੇ ਪਾਸੇ ਇਹ ਫੈਕਟਰੀ ਦੇ ਮਾਲਕ ਨੇ। ਫੈਕਟਰੀ ਦੇ ਮਾਲਕ ਕਹਿੰਦੇ ਨੇ ਵੀ ਸਾਡੇ ਕੋਲੇ ਡਾਕੂਮੈਂਟ ਪੂਰੇ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਸੀ ਕਿ ਪਿੰਡ ਕਹਿੰਦਾ ਵੀ ਅਸੀਂ ਫੈਕਟਰੀ ਬੰਦ ਕਰਾਉਣੀ ਆ, ਤੇ ਕੀ ਲੱਗਦਾ ਵੀ ਇਹਦੇ ਵਿੱਚ ਸਰਕਾਰ ਜੇਕਰ ਕੋਈ ਅਲਟਰਨੇਟਿਵ ਕੱਢੇ ਤੇ ਉਹਦੇ ਤੇ ਪਿੰਡ ਸਹਿਮਤ ਹੋ ਜਾਊਗਾ?
ਪਿੰਡ ਸਹਿਮਤ ਜੀ, ਸਰਕਾਰ ਅੱਜ ਅਲਟਰਨੇਟ ਕੱਢ ਦੂਗੀ ਇਹਨਾਂ ਨੂੰ। ਕੀ ਸਰਕਾਰ ਦਾ ਅਧਿਕਾਰੀ ਜਦੋਂ ਇਹਨਾਂ ਨੂੰ ਹਰ ਸਾਲ ਐਨ ਓ ਸੀ ਰੀਨਿਊ ਕਰਕੇ ਜਾ ਰਹੇ ਆ, ਪਹਿਲੇ ਸਾਲ ਉਹਨੇ ਕਹਿਤਾ, ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਚਲੋ ਅਸੀਂ ਆਉਣ ਵਾਲੇ ਸਮੇਂ 'ਚ ਪੂਰੀਆਂ ਕਰ ਲਾਂਗੇ, ਦੂਜੇ ਸਾਲ 'ਚ ਫੇਰ ਕਹਤੇ ਹੁਣ, ਤੀਜੇ ਸਾਲ 'ਚ ਫੇਰ ਕਹਤੇ ਆ, ਹਰ ਸਾਲ ਮਤਲਬ ਕਿ ਅਧਿਕਾਰੀ ਇਹਨਾਂ ਕੋਲੇ ਹਰ ਸਾਲ ਵਿਜ਼ਿਟ ਕਰਕੇ ਇਹਨਾਂ ਨੂੰ ਐਨ ਓ ਸੀ ਰੀਨਿਊ ਕਰਕੇ ਜਾ ਰਹੇ ਆ। ਅੱਕ ਕੇ ਸਾਨੂੰ ਇਹ ਕਦਮ ਚੱਕਣਾ ਪਿਆ। ਹੁਣ ਵੀ ਸਾਡੇ ਕੋਲ ਮੰਨ ਕੇ ਚਲੋ ਅਸੀਂ ਟਰੱਕ ਰੋਕਿਆ ਖੜਾ, ਉਹ ਸਾਹਮਣੇ ਤੁਸੀਂ ਆਉਂਦੇ ਵੇ ਦੇਖਿਆ ਹੋਣਾ। ਉਹ ਮਤਲਬ ਕਿ ਦੋ ਤਰੀਕ ਨੂੰ ਸਾਡੀ ਮੀਟਿੰਗ ਹੋਈ ਆ ਗੁਰਦੁਆਰਾ ਸਾਹਿਬ 'ਚ। ਦੋ ਤਰੀਕ ਨੂੰ ਇਹਨਾਂ ਨੂੰ ਕਿਹਾ ਗਿਆ ਸਪੈਸ਼ਲ ਫੈਕਟਰੀ ਮਾਲਕਾਂ ਨੂੰ ਵੀ ਭਾਈ ਤੁਸੀਂ ਆਪਣਾ ਮਸਲੇ ਦਾ ਹੱਲ ਕਰੋ ਪਹਿਲਾਂ, ਉਦ ਤੱਕ ਤੁਹਾਡੇ ਸਾਡੇ ਪਿੰਡ 'ਚ ਟਰੱਕ ਨਾ ਲਿਆਇਓ। ਇਹ ਐਡੇ ਐਡੇ ਹੈਵੀ ਵਾਹਨ ਨੇ, ਤੀਹ ਤੀਹ ਪੈਂਤੀ ਪੈਂਤੀ ਟਨ ਦੇ ਟਰੱਕ ਨੇ ਜਿਹੜੇ ਸਾਡੇ ਪਿੰਡ ਦੇ ਅੱਗੇ ਫਿਰਨੀ ਦੇ ਉੱਪਰ ਦੀ ਘੁਮਾ ਕੇ ਲੈ ਕੇ ਆਉਂਦੇ ਆ। ਰਸਤੇ ਦੇ ਵਿੱਚ ਇਹਨਾਂ ਨੂੰ ਤਿੰਨ ਸਕੂਲ ਮਿਲਦੇ ਨੇ, ਪਲੱਸ ਦੋ ਗੁਰ ਗੁਰੂ ਘਰ ਮਿਲਦੇ ਨੇ। ਸਾਡੇ ਘਰ ਨੇ ਜੀ ਰੋਡ ਦੇ ਉੱਤੇ, ਸਾਡੀ ਫਿਰਨੀ ਦੇ ਉੱਤੇ।
ਹੂੰ
ਜੇ ਬਾਈ ਚਾਂਸ ਕੋਈ ਬੱਚਾ ਸਾਡਾ ਕੋਈ ਟਰੱਕ ਦੇ ਮੂਹਰੇ ਆ ਗਿਆ, ਕੌਣ ਜ਼ਿੰਮੇਵਾਰ ਹੋਊਗਾ? ਇੱਕ ਪਾਸੇ ਦਾ ਪਟਿਆਲੇ ਦਾ ਡੀ ਸੀ ਇਹ ਗੱਲ ਕਹਿੰਦਾ ਤੁਸੀਂ ਸਕੂਲ ਦੇ ਟਾਈਮ ਟਰੱਕ ਨਹੀਂ ਲੈ ਕੇ ਜਾ ਸਕਦੇ।
ਹੂੰ
ਸਕੂਲ ਇੱਕ ਸਰਕਾਰੀ ਪ੍ਰਾਇਮਰੀ, ਇੱਕ Shri Guru Tegh Bahadur public school private, ਇਹ ਤਿੰਨ ਸਕੂਲਾਂ ਦੇ ਸਕੂਲ ਟਾਈਮ 'ਚ ਟਰੱਕ ਆ ਰਿਹਾ।
ਹੂੰ
ਜਦੋਂ ਸਕੂਲ ਚੱਲ ਰਹੇ ਆ ਤੇ ਸਕੂਲ ਨੂੰ ਛੁੱਟੀ ਹੋਣੀ ਹੈ ਤੇ ਸਕੂਲ ਓਪਨ ਹੋਣਾ, ਉਸ ਟਾਈਮ ਇਹ ਟਰੱਕ ਐਡੇ ਐਡੇ ਹੈਵੀ ਵਾਹਨ ਸਕੂਲ ਟਰੱਕ ਸਾਡੇ ਪਿੰਡ 'ਚ ਦੀ ਆ ਰਹੇ ਨੇ ਲੰਘ ਕੇ।
ਹੂੰ
ਸਾਡੇ ਕੋਲੇ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਐਸਐਚਓ ਐਸਐਚਓ ਸਾਹਿਬ ਆਏ ਆ, ਡਿਪਟੀ ਸਾਹਿਬ ਦਾ ਸਾਨੂੰ ਫੋਨ ਆਇਆ ਬਕਾਇਦਾ, ਤੁਸੀਂ ਟਰੱਕ ਜਾਣ ਦਿਓ। ਸਾਨੇ ਐਸਐਚਓ ਸਾਹਿਬ ਨੂੰ ਵੀ ਇੱਕ ਗੱਲ ਕਹੀ, ਤੁਸੀਂ ਸਾਡੇ ਕੋਲੇ ਸੰਬੰਧਿਤ ਅਧਿਕਾਰੀ ਬੁਲਾਓ ਜਿਨ੍ਹਾਂ ਨੇ ਇਹਨਾਂ ਨੂੰ ਐਨਓਸੀਆਂ ਦਈਆਂ ਨੇ।
ਹੂੰ
ਉਹ ਕਹਿੰਦੇ ਮੇਰੇ ਕੋਲ ਅਧਿਕਾਰ ਨਹੀਂ। ਇਲਾਕੇ ਦੇ ਐਸਐਚਓ ਕੋਲ ਇੰਨਾ ਕੁ ਅਧਿਕਾਰ ਹੈ, ਉਹ ਕਿਸੇ ਵੀ ਸੰਬੰਧਿਤ ਅਧਿਕਾਰੀ ਨੂੰ ਬੁਲਾ ਸਕਦਾ, ਕਿਉਂਕਿ ਉਹਦੇ ਏਰੀਏ 'ਚ ਲਾਅ ਐਂਡ ਆਰਡਰ ਦੀ ਜਿਹੜੀ ਉਹ ਆ, ਉਹ ਸਥਿਤੀ ਕਮਜ਼ੋਰ ਹੋ ਰਹੀ ਆ।
ਹੂੰ ਪਰ ਕਿਤੇ ਨਾ ਕਿਤੇ ਇਹ ਲੋਕਾਂ ਦਾ ਮਸਲਾ ਇਹੀ ਹੈ ਕਿ ਕੁੱਲ ਮਿਲਾ ਕੇ ਜਿਹੜੀ ਇਹ ਫੈਕਟਰੀ ਹੈ, ਕਹਿੰਦੇ ਵੀ ਇਹਦਾ ਸਾਡੇ ਪਿੰਡ ਦੇ ਲੋਕਾਂ ਨੂੰ ਨੁਕਸਾਨ ਤੋਂ ਸਿਵਾਏ ਹੋਰ ਕੁਝ ਵੀ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਫਾਇਦਾ ਇਸ ਦੇ ਪਿੰਡ ਦੇ ਲੋਕਾਂ ਨੂੰ ਨਹੀਂ ਹੈਗਾ, ਸਗੋਂ ਉਲਟਾ ਨੁਕਸਾਨ ਬਹੁਤ ਜ਼ਿਆਦਾ ਹੈ। ਸਾਹ ਦੀਆਂ ਬਿਮਾਰੀਆਂ ਹੋ ਰਹੀਆਂ ਨੇ, ਜਿਹੜੀਆਂ ਕਹਿ ਰਹੇ ਨੇ ਬਾਈ Cancer ਵਰਗੀਆਂ ਬਿਮਾਰੀਆਂ ਦੇ ਜਿਹੜੇ ਇਫੈਕਟਡ ਮਰੀਜ਼ ਹੋ ਰਹੇ ਨੇ, ਦੋ ਡੈਥ ਵੀ ਹੋ ਚੁੱਕੇ ਨੇ, ਡੈਥ ਕੇਸ ਵੀ ਪਿੰਡ ਦੇ ਵਿੱਚ ਹੋ ਚੁੱਕੇ ਨੇ।
ਅਤੇ ਜਿਹੜੀਆਂ ਮਾਲ ਵਾਲੀਆਂ ਗੱਡੀਆਂ ਜਿਨ੍ਹਾਂ ਦੇ ਵਿੱਚ ਟਰੱਕਾਂ ਦੇ ਵਿੱਚ ਜਾਂ ਫਿਰ ਆਪਾਂ ਕਹਿ ਲਈਏ ਕਿ ਜਿਹੜੇ ਟੈਂਕਰ ਵਗੈਰਾ ਭਰ ਕੇ ਆਉਂਦੇ ਨੇ ਮਾਲ ਦੇ, ਉਹਨਾਂ ਦੇ ਨਾਲ ਵੀ ਕਿਤੇ ਨਾ ਕਿਤੇ ਇਹ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਆਵਾਜਾਈ ਵੱਧਦੀ ਹੈ ਅਤੇ ਉੱਥੇ ਸਕੂਲ ਵੀ ਹੈ, ਸਕੂਲ ਦੇ ਮੂਹਰੋਂ ਇਹ ਲੰਘਦੇ ਨੇ, ਤਾਂ ਇਸ ਚੀਜ਼ ਦਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਖਤਰਾ ਬਣਿਆ ਹੋਇਆ। ਸੋ ਕੁੱਲ ਮਿਲਾ ਕੇ ਇਹ ਲੋਕ ਕਹਿੰਦੇ ਨੇ ਕਿ ਇਹ ਫੈਕਟਰੀ ਹੈ ਜਿਹੜੀ ਬੰਦ ਹੋਣੀ ਚਾਹੀਦੀ ਹੈ। ਧਰਨਾ ਲਾਈ ਬੈਠੇ ਨੇ, ਤਕਰੀਬਨ ਦਸ ਦਿਨ ਹੋ ਗਏ ਨੇ, ਪੂਰੀ ਹੱਠ ਕਰਕੇ ਬੈਠੇ ਨੇ ਇਹ ਲੋਕ। ਦੂਜੇ ਪਾਸੇ ਫੈਕਟਰੀ ਮਾਲਕ ਹੈ ਜਿਹੜੇ, ਉਹ ਕਹਿੰਦੇ ਨੇ ਸਾਡੇ ਕੋਲੇ ਕਾਗਜ਼ ਪੂਰੇ ਨੇ। ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਹੈ ਇਸ ਮਾਮਲੇ ਦੇ ਵਿੱਚ ਕਰਦਾ ਹੈ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web tv ਦੇ ਨਾਲ। ਸਤਿ ਸ਼੍ਰੀ ਅਕਾਲ।